ਬਹੁਤ ਸਾਰੇ ਉਮੀਦਵਾਰ ਨੇ, ਹੋਰ ਵੀ ਪਾਰਟੀਆਂ ਨੇ ਆਪਣੇ ਕੈਂਡੀਡੇਟ ਖੜਾਏ ਨੇ, ਮਾਨ ਸਾਹਿਬ ਇਹ ਕਿਉਂ?
ਤੱਕ ਉਹ ਝੁਕੇ ਨਹੀਂ ਸਰਕਾਰ ਅੱਗੇ ਵਿਕਣੇ। ਦੇਖੋ, ਸਾਡੀ ਉਮਰ ਕਿੰਨੀ ਛੋਟੀ ਆ, ਉਹਨਾਂ ਦੀ ਉਮਰ ਸਾਡੇ ਜਿਵੇਂ ਕਹਿ ਦਈਏ ਉਹ ਬਜ਼ੁਰਗਾਂ ਸਮਾਨ ਨੇ। ਉਹ ਸਾਨੂੰ ਫਿਰ ਵੀ ਭੱਜ ਕੇ ਗਲੇ ਲਾਉਂਦੇ ਆ। ਅਸੀਂ ਪੈਰੀਂ ਹੱਥ ਲਾਉਂਦੇ ਆ, ਫੜ ਕੇ ਸਾਨੂੰ ਗਲੇ ਲਾਉਂਦੇ, ਸਾਡੇ ਨਾਲ ਹੱਥ ਮਿਲਾਉਂਦੇ ਆ। ਨਹੀਂ, ਅੱਜ ਕੱਲ੍ਹ ਕੌਣ ਇੰਨਾ ਕਰਦਾ? ਉਹ ਸੱਤਾ ਤੋਂ ਆਉਣ ਤੋਂ ਪਹਿਲਾਂ ਕਿਹਾ ਸੀ ਅਸੀਂ ਗਾਰਡ ਕੁਛ ਨਹੀਂ ਲਾਵਾਂਗੇ। ਅੱਜ ਕਿੰਨੇ ਆ? 300 ਤੋਂ ਉੱਪਰ ਉਹਨਾਂ ਦੀ ਵਾਈਫ ਕੋਲ ਨੇ। ਵਾਈਫ ਉਹਨਾਂ ਦੀ ਕਿਹੜੀ ਆ? ਕਿਹੜੀ ਮੰਤਰੀ ਲੱਗੀ ਉਹਨਾਂ ਦੀ ਵਾਈਫ, ਦੱਸੋ।
ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਮਾਨ ਸਾਹਿਬ ਨੂੰ ਪਹਿਲਾਂ ਜਿਤਾਇਆ ਸੀਗਾ, ਪਹਿਲਾਂ ਕੀ ਕੀਤਾ? ਅੜੀਅਲ ਸੁਭਾਅ ਦੇ ਨੇ, ਅੜੀ ਤੇ ਖੜੇ ਰਹੇ, ਸ੍ਰੀ ਸਾਹਿਬ ਕਰਕੇ ਉਹ ਸਾਰਾ ਕੁਝ ਖਰਾਬ ਕਰ ਲਿਆ ਸਿਸਟਮ।
ਇਹਨਾਂ ਨੇ ਆਪਣਾ ਕਿਸੇ ਹੋਰ ਦੇਸ਼ ਤੋਂ ਰਾਸ਼ਟਰਪਤੀ ਸੱਦਿਆ, ਉਹਨਾਂ ਕੋਲੇ ਸਰਵਿਸ ਰਿਵਾਲਵਰ ਹਰ ਟਾਈਮ ਰਹਿੰਦਾ ਸੀ, ਉਹਨਾਂ ਨੇ ਕਿਉਂ ਨਹੀਂ ਕਿਹਾ? ਉਹ ਜਦੋਂ ਰਿਵਾਲਵਰ ਲੈ ਕੇ ਜਾ ਸਕਦਾ, ਸ੍ਰੀ ਸਾਹਿਬ ਕਿਉਂ ਨਹੀਂ ਬਾਈ?
ਕਹਿੰਦੇ ਨੇ ਕਿ ਕੋਈ ਇੱਕ ਵੀ ਪ੍ਰਾਪਤੀ ਗਿਣਾ ਦਿਓ ਮਾਨ ਸਾਹਿਬ ਦੀ, ਕੀ ਪ੍ਰਾਪਤ ਕੀਤਾ? ਇੱਕ ਪ੍ਰਾਪਤੀ ਹੈਗੀ, ਇਹਨਾਂ ਦੀ ਚਿੱਠੀ ਜ਼ਰੂਰ ਵਿਕ ਜਾਂਦੀ ਆ, ਬਾਹਰ ਨੌਜਵਾਨਾਂ ਨੂੰ ਭੇਜਣਾ, ਲੱਖਾਂ 'ਚ ਚਿੱਠੀ ਵਿਕਦੀ ਹੈ ਜੀ, ਇਹ ਕਹਿ ਰਹੇ ਨੇ।
ਕੋਈ ਵਿਕਦੀ ਵਾਲਾ ਜਿਹੜਾ ਕਹੇ ਮੈਂ ਇੰਨੇ ਦੀ ਖਰੀਦ ਕੇ ਲਿਆਇਆ, ਉਹ ਸਾਡੇ ਨਾਲ ਗੱਲ ਕਰੋ। ਪੂਰੇ ਇੰਡੀਆ ਲੈਵਲ ਤੇ ਪ੍ਰਾਈਮ ਮਿਨਿਸਟਰ ਤੱਕ ਇਹ ਗੱਲ ਨਹੀਂ ਹੈਗੀ ਵੀ ਉਹ ਆਪਦੀ ਚਿੱਠੀ ਤੇ ਲਿਖ ਕੇ ਦੇ ਦੇਣ ਵੀ ਬੰਦਾ ਬਾਹਰ ਪੱਕਾ ਤੱਕ ਹੋ ਜੇ। ਲਓ, ਮੈਨੂੰ ਹੋਰ ਕੋਈ ਦਿਖਾ ਦਿਓ ਮਾਨ ਸਾਹਿਬ ਤੋਂ ਬਿਨਾਂ ਕੋਈ ਹੋਵੇ। ਪ੍ਰਾਈਮ ਮਿਨਿਸਟਰ ਤੱਕ ਨਹੀਂ ਉਹਦੇ ਹੈ ਨਹੀਂਗਾ। ਸਿਰਫ ਕੱਲਾ ਪੂਰੇ ਇੰਡੀਆ ਦੇ ਵਿੱਚੋਂ ਮਾਨ ਸਾਹਿਬ ਹੈ, ਕੋਈ ਹੋਰ ਦਿਖਾਓ ਇਹ ਗੱਲ ਕਰਦਾ। ਝਾੜੂ ਨਾਲ ਵੀ ਨਵਾਂ ਬਦਲਾਅ ਲੈ ਕੇ ਆਉਣਾ, ਉਹ ਐਤਕੀ ਸਾਡੇ ਕੋਲ ਆਏ, ਕਹਿੰਦੇ ਵੀ ਯਾਰ ਸਾਥੋਂ ਬਹੁਤ ਵੱਡੀ ਗਲਤੀ ਹੋ ਗਈ।
ਪਰ ਖਹਿਰਾ ਸਾਹਿਬ ਕਹਿੰਦੇ ਨੇ ਕਿ ਜਿਹੜੇ ਮੁੱਦੇ ਮਾਨ ਸਾਹਿਬ ਨੇ ਚੱਕਣੇ ਨੇ, ਮੈਨੂੰ ਜਿਤਾਓ, ਮੈਂ ਉਹੀ ਗੱਲਾਂ ਉੱਥੇ ਜਾ ਕੇ ਚੁੱਕੂੰਗਾ।
ਉਹ ਜਦੋਂ ਤੁਸੀਂ ਜਿਤਾਉਣੀ ਇੱਕੋਂ, ਅਸੀਂ ਕੀ ਕਰੀਏ? ਬਾਈ ਦੀਪ ਸਿੱਧੂ ਸੀਗਾ, ਉਹ ਕਹਿੰਦਾ ਹੁੰਦਾ ਸੀਗਾ, ਕਹਿੰਦਾ ਇਹ ਉਦੋਂ ਵੀ ਮਾੜੇ ਆ। ਤੁਸੀਂ ਕਾਂਗਰਸੀ ਦੇਖ ਲਏ, ਅਕਾਲੀ ਭਾਜਪਾ ਦੇਖ ਲਏ, ਇਹ ਆਪ ਵਾਲੇ ਉਦੋਂ ਵੀ ਮਾੜੇ ਆ, ਦੱਸੋ ਕਹੇ ਕਿ ਨਾ? ਹੁਣ ਦੀਪ ਸਿੱਧੂ ਨੂੰ ਕਹਿ ਦਿੰਦੇ ਆ ਕਈ ਵਾਰ ਦੀਪ ਸਿੱਧੂ ਕਰਕੇ ਤੁਹਾਨੂੰ ਇੰਨੀ ਵੋਟ ਪੈ ਗਈ। ਦੀਪ ਸਿੱਧੂ ਦੇ ਹੱਕ 'ਚ ਖੜਿਆ ਕੌਣ ਸੀ ਜਦੋਂ ਦੀਪ ਸਿੱਧੂ ਨੂੰ ਮਾੜਾ ਕਿਹਾ?
ਖਾਲਿਸਤਾਨ ਦੇ ਨਾਂ ਤੇ ਗੱਲਾਂ ਕਰਕੇ ਵੋਟਾਂ ਤਾਂ ਲੈ ਲੈਂਦੇ ਨੇ, ਪਾਰਲੀਮੈਂਟ 'ਚ ਜਾ ਕੇ ਕਦੋਂ ਖਾਲਿਸਤਾਨ ਦਾ ਮੁੱਦਾ ਚੁੱਕਿਆ, ਕਦੋਂ ਇਹਦੇ ਤੇ ਬੋਲੇ ਨੇ? ਇਹ ਵੀ ਸਵਾਲ ਚੁੱਕੇ ਜਾ ਰਹੇ।
ਤੇ ਸਾਡੇ ਕੀ ਪ੍ਰੋਪੇਗੈਂਡਾ ਬਣਾਇਆ ਹੋਇਆ ਵੀ ਖਾਲਿਸਤਾਨ ਤਾਂ ਜੀ ਪਤਾ ਹੀ ਨਹੀਂ ਕੀ ਹੈ, ਹਿੰਦੂਆਂ ਨੂੰ ਖਤਰਾ ਹੋ ਜੂ, ਘੱਟ ਆਬਾਦੀ ਨੂੰ ਖਤਰਾ। ਸਾਡੀ ਤਾਂ ਪਹਿਲਾਂ ਹੀ ਘੱਟ ਆਬਾਦੀ 2% ਤੋਂ ਕੀ ਘਟਾ ਦੋਗੇ ਹੋਰ? ਅਸੀਂ ਉਹ ਆਵਾਜ਼ ਚੱਕਾਂਗੇ, ਸਾਨੂੰ ਰਾਜ ਚਾਹੀਦਾ। ਕਿਹੜੀ ਧਰਮ ਕਹਿੰਦਾ, ਕੌਣ ਕੌਮ ਕਹਿੰਦੇ ਸਾਡਾ ਰਾਜ ਨਾ ਹੋ? ਅਸੀਂ ਕਹਿੰਦੇ ਸਾਡਾ ਰਾਜ ਹੋਵੇ।
ਜੇ ਹੁਣ ਜਿੱਤ ਕੇ ਜਾਂਦੇ ਨੇ, ਫੇਰ ਨਹੀਂ ਬੋਲਣ ਦਿੰਦੇ, ਫਿਰ ਪੰਜਾਬ ਦੇ ਮਸਲੇ ਹੱਲ ਕਿੱਦਾਂ ਹੋਣਗੇ ਜਦੋਂ ਗੱਲ ਹੀ ਨਹੀਂ ਸੁਣੀ ਜਾਂਦੀ ਸਾਡੇ ਉੱਥੋਂ ਐਮਪੀ ਦੀ?
ਅੱਜ ਇੱਕ ਐਮਪੀ ਹੈ, ਆਪਾਂ ਕਿੰਨੇ ਐਮਪੀ ਖੜੇ ਕਰੇ ਆ? ਸਾਰੇ ਜਿਤਾਓ। 13 ਐਮਪੀ ਹੁੰਦੇ ਨੇ, ਜੇ 13 ਐਮਪੀ ਜਿਤਾ ਕੇ ਬੋਲੋਗੇ ਕੌਣ ਨਹੀਂ ਬੋਲਣ ਦੂਗਾ? ਤੁਹਾਡੀ ਜ਼ਰੂਰਤ ਆ ਕਿ ਤੁਹਾਡੀ ਮੈਜੋਰਿਟੀ ਹੋਊਗੀ ਉੱਥੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। Lok Sabha ਚੋਣਾਂ ਨੂੰ ਲੈ ਕੇ ਹਰ ਇੱਕ ਪਾਰਟੀ ਪੱਬਾਂ ਭਾਰਾ ਆਪਣੇ ਉਮੀਦਵਾਰ ਨੂੰ ਜਿਤਾਉਣ ਦੇ ਲਈ ਵੱਡੇ ਦਾਅਵੇ ਨੇ, ਵੱਡੇ ਉਪਰਾਲੇ ਨੇ ਜਿਹੜੇ ਕੀਤੇ ਜਾ ਰਹੇ ਨੇ। ਅੱਜ ਅਸੀਂ sangrur 'ਚ ਮੌਜੂਦ ਹਾਂ। sangrur ਤੋਂ ਉਮੀਦਵਾਰ ਸਰਦਾਰ simranjit singh mann ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅੱਜ ਆਪਣੇ ਨਾਮਜ਼ਦਗੀ ਪੇਪਰ ਨੇ ਜਿਹੜੇ ਉਹ ਦਾਖਲ ਕਰਵਾਏ ਜਾਣੇ ਨੇ। ਵੱਡੇ ਕਾਫਲੇ ਨੇ ਜਿਹੜੇ ਉਹ ਲੈ ਕੇ ਗੁਰਦੁਆਰਾ ਮਸਤੂਆਣਾ ਸਾਹਿਬ ਤੋਂ simranjit singh mann ਜੀ ਨੇ ਰਵਾਨਾ ਹੋਣਾ ਹੈ। ਤੁਸੀਂ ਦੇਖ ਰਹੇ ਹੋ ਇੱਥੇ ਇਕੱਠ ਨੇ ਜਿਹੜੇ ਵੱਡੇ ਦਿਖਾਈ ਦੇ ਰਹੇ ਨੇ, ਗੱਡੀਆਂ ਮੋਟਰਾਂ ਦਿਖਾਈ ਦੇ ਰਹੀਆਂ ਨੇ। ਜਿੱਥੇ ਤੱਕ ਨਿਗਾਹ ਜਾਂਦੀ ਆ, ਟਰੈਕਟਰ, ਗੱਡੀਆਂ, ਮੋਟਰਾਂ ਉਹ ਦਿਖਾਈ ਦੇ ਰਹੀਆਂ ਨੇ ਤੇ ਨੌਜਵਾਨ, ਬਜ਼ੁਰਗ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ। ਵੀਰ ਨੇ, ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰੋਮਨਜੋਤ ਸਿੰਘ ਜੀ।
ਰੋਮਨਜੋਤ ਸਿੰਘ ਜੀ, ਅੱਜ ਮਾਨ ਸਾਹਿਬ ਦੇ ਕਾਫਲੇ ਦੇ ਵਿੱਚ ਪਹੁੰਚੇ ਹੋ?
ਹਾਂਜੀ।
ਜੀ, ਕੀ ਖਾਸ ਲੱਗਦਾ ਤੁਹਾਨੂੰ ਮਾਨ ਸਾਹਿਬ 'ਚ? ਕਿਉਂਕਿ ਹੋਰ ਵੀ ਬਹੁਤ ਸਾਰੇ ਉਮੀਦਵਾਰ ਨੇ, ਹੋਰ ਵੀ ਪਾਰਟੀਆਂ ਨੇ ਆਪਣੇ ਕੈਂਡੀਡੇਟ ਖੜਾਏ ਨੇ, ਮਾਨ ਸਾਹਿਬ ਇਹ ਕਿਉਂ?
ਦੇਖੋ, ਮਾਨ ਸਾਹਿਬ ਸਾਰਿਆਂ ਨਾਲੋਂ ਪਹਿਲਾਂ 1999 ਚ ਐਮਪੀ ਬਣੇ ਨੇਗੇ। ਉਸ ਟਾਈਮ ਤੋਂ ਲੈ ਕੇ ਹੁਣ ਤੱਕ ਉਹ ਆਪਦੇ ਇੱਕੋ ਹੀ ਸਟੈਂਡ ਤੇ ਖੜੇ ਨੇਗੇ। ਉਹ ਕਹਿੰਦੇ ਅਸੀਂ ਅਲੱਗ ਰਾਜ ਜਿਹੜੇ ਲੈਣਾਗਾ, ਤੇ ਉਹ ਮੇਨ ਗੱਲ ਕੀ ਆ, ਜੇ ਅਲੱਗ ਰਾਜ ਨਹੀਂ ਸਾਨੂੰ ਮਿਲ ਰਿਹਾ ਇਸ ਟਾਈਮ, ਸਾਡੀਆਂ ਕਿਸੇ ਵੇਲੇ ਸਾਡੇ ਨੇਤਾਵਾਂ 'ਚ ਖੋਟ ਸੀ, ਚਲੋ ਘਾਟ ਪੈ ਗਈ, ਉਹ ਅੱਜ ਅਸੀਂ ਉਹ ਲੈਣਾਗਾ। ਪਹਿਲੀ ਗੱਲ, ਅੱਜ ਤੱਕ ਉਹ ਝੁਕੇ ਨਹੀਂ ਸਰਕਾਰ ਅੱਗੇ, ਵਿਕੇ ਨਹੀਂ। ਉਹਨਾਂ ਨੇ ਆਪਦਾ ਜਦੋਂ 84 ਤੇ ਅਟੈਕ ਹੋਇਆ ਦਰਬਾਰ ਸਾਹਿਬ ਤੇ, ਆਈਪੀਐਸ ਦਾ ਅਹੁਦਾ ਛੱਡਿਆ। ਉਹ ਕੋਈ ਆਮ ਗੱਲ ਨਹੀਂ ਹੈਗੀ, ਹਰੇਕ ਕੋਲੇ ਇੰਨੀ ਸੁੱਖ ਸਹੂਲਤ ਹੋਵੇ, ਆਈਪੀਐਸ ਦਾ ਅਹੁਦਾ ਛੱਡਣਾ ਕੋਈ ਖੇਡ ਨਹੀਂ ਹੈਗੀ। ਹੁਣ ਤੁਸੀਂ ਆਪਣੇ ਕੋਲ ਹੀ ਆ ਜੇ, ਆਪਣੇ ਕੋਲ ਥੋੜੀ ਜਿਹੀ ਪਾਵਰ ਆ ਜੇ, ਦੇਖੋ ਸਾਂਭਣੀ ਕਿੰਨੀ ਔਖੀ ਆ। ਉਹਨਾਂ ਕੋਲ ਆਈਪੀਐਸ ਦਾ ਅਹੁਦਾ ਸੀ, ਕਿੱਡੀ ਵੱਡੀ ਗੱਲ ਆਈਪੀਐਸ ਦਾ। ਤੇ ਦੂਸਰੀ ਗੱਲ, ਉਹ ਇਮਾਨਦਾਰ, ਅੱਜ ਤੱਕ ਉਹਨਾਂ 'ਚ ਕੋਈ ਖੋਟ ਨਹੀਂ, ਕੋਈ ਅੱਜ ਤੱਕ ਉਹਨਾਂ ਨੇ ਕੋਈ ਨਹੀਂ ਕਰਿਆ। ਜਦੋਂ ਵੀ ਮਿਲਣ ਜਾਓ, ਅਸੀਂ ਮਿਲੇ ਹਾਂ ਬਹੁਤ ਵਾਰ, ਅਸੀਂ ਆਮ ਮਿਲਦੇ ਰਹਿੰਦੇ ਹਾਂ ਕਿ ਸਾਡੇ ਸੰਘੇੜਾ ਮੇਰਾ ਪਿੰਡ ਹੈਗਾ, ਉੱਥੇ ਆਉਂਦੇ ਰਹਿੰਦੇ ਨੇ। ਕਦੇ ਉਹਨਾਂ ਨੇ ਐਂ ਮੰਤਰੀ ਵਾਲੀ ਗੱਲ, ਜਿਵੇਂ ਆਪਾਂ ਦੇਖਦੇ ਉਹਨਾਂ ਦੇ ਪੀਏ ਹੱਥ ਬਾਂਹ ਫੜ ਕੇ ਖਿੱਚ ਦਿੰਦੇ ਆਮ, ਉਹ ਸੰਗਤ ਦੀ ਆਪ ਆ ਕੇ ਮਿਲਦੇ ਆਗੇ, ਆਪ ਜੱਫੀ ਪਾਉਂਦੇ ਆ। ਦੇਖੋ ਸਾਡੀ ਉਮਰ ਕਿੰਨੀ ਛੋਟੀ ਆ, ਉਹਨਾਂ ਦੀ ਉਮਰ ਸਾਡੇ ਜਿਵੇਂ ਕਹਿ ਦਈਏ ਉਹ ਬਜ਼ੁਰਗਾਂ ਸਮਾਨ ਨੇ, ਉਹ ਸਾਨੂੰ ਫਿਰ ਵੀ ਭੱਜ ਕੇ ਗਲੇ ਲਾਉਂਦੇ ਆ। ਅਸੀਂ ਪੈਰੀ ਹੱਥ ਲਾਉਂਦੇ ਆ, ਫੜ ਕੇ ਸਾਨੂੰ ਗਲੇ ਲਾਉਂਦੇ, ਸਾਡੇ ਨਾਲ ਹੱਥ ਮਿਲਾਉਂਦੇ ਆ। ਨਹੀਂ ਅੱਜ ਕੱਲ੍ਹ ਕੌਣ ਇੰਨਾ ਕਰਦਾ? ਤੁਸੀਂ ਆਮ ਦੇਖੋ bhagwant mann ਆ, ਚਲੋ ਮੈਂ ਕਹਿਣਾ ਨਹੀਂ ਚਾਹੁੰਦਾ, ਤੁਸੀਂ ਉਹਨਾਂ ਦੇ ਗਾਰਡ ਨੇ, ਤੁਸੀਂ ਦੇਖੋ ਕਿਵੇਂ ਹੱਥ ਮਾਰ ਮਾਰ ਪਰੇ ਕਰਦੇ ਆ। ਉਹ ਸੱਤਾ ਤੋਂ ਆਉਣ ਤੋਂ ਪਹਿਲਾਂ ਕਿਹਾ ਸੀ ਅਸੀਂ ਗਾਰਡ ਕੁਛ ਨਹੀਂ ਲਾਵਾਂਗੇ, ਅੱਜ ਕਿੰਨੇ ਆ? 300 ਤੋਂ ਉੱਪਰ ਉਹਨਾਂ ਦੀ ਵਾਈਫ ਕੋਲ ਨੇ। ਵਾਈਫ ਉਹਨਾਂ ਦੀ ਕਿਹੜੀ ਆ? ਕਿਹੜੀ ਮੰਤਰੀ ਲੱਗੀ ਆ ਉਹਨਾਂ ਦੀ ਵਾਈਫ, ਦੱਸੋ? ਤੇ ਉਹੀ ਅਸੀਂ ਤਾਂ ਕਿਹੜੇ ਸੱਚ ਦੀ ਹੱਕ ਦੀ ਲੜਾਈ ਆ ਇਹ, ਜਿਹੜੀ ਕਿ ਪਹਿਲੇ ਪਾਤਸ਼ਾਹ ਤੋਂ ਚੱਲਦੀ ਆਉਂਦੀ ਆ। ਬਾਬਰ ਨੂੰ ਜਾਬਰ ਪਹਿਲੇ ਪਾਤਸ਼ਾਹ ਨੇ ਕਿਹਾ, ਕਿਸੇ ਹੋਰ ਧਰਮ ਦੇ ਨੇ ਨਹੀਂ ਕਿਹਾ। ਉਹੀ ਲੜਾਈ ਅੱਜ ਤੱਕ ਚੱਲਦੀ ਆ ਰਹੀ ਆ। ਅਸੀਂ ਉਸੇ ਲੜਾਈ ਸਿਧਾਂਤ ਦੇ ਨਾਲ ਅੱਗੇ ਚੱਲਦੇ ਆ ਰਹੇ ਹਾਂ ਤੇ ਸਾਨੂੰ ਇਹਨਾਂ ਦੇ ਵਿੱਚ ਜਿਹੜੀ ਗੱਲ ਆ ਸੱਚਾਈ ਦੀਂਹਦੀ ਆ, ਹੋਰ ਕਿਸੇ ਅੰਦਰ ਇੰਨੀ ਸੱਚਾਈ ਨਹੀਂ
ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਮਾਨ ਸਾਹਿਬ ਨੂੰ ਪਹਿਲਾਂ ਜਿਤਾਇਆ ਸੀਗਾ, ਪਹਿਲਾਂ ਕੀ ਕੀਤਾ? ਅੜੀਅਲ ਸੁਭਾਅ ਦੇ ਨੇ, ਅੜੀ ਤੇ ਖੜੇ ਰਹੇ, ਸ੍ਰੀ ਸਾਹਿਬ ਕਰਕੇ ਉਹ ਸਾਰਾ ਕੁਝ ਖਰਾਬ ਕਰ ਲਿਆ ਸਿਸਟਮ।
ਹੁਣ ਤੁਹਾਨੂੰ ਸ੍ਰੀ ਸਾਹਿਬ ਦੀ ਵੀ ਦੱਸ ਦਿੰਦੇ ਜੀ, ਜਿਹੜਾ ਕੀ ਆ, ਇਹਨਾਂ ਨੇ ਸ੍ਰੀ ਸਾਹਿਬ ਵਾਲਾ ਇੱਕ ਵੈਸੇ ਹੀ ਦੂਜੀਆਂ ਪਾਰਟੀ ਨੇ ਜਿਵੇਂ ਆਪਾਂ ਕਹਿ ਦਈਏ ਮੁੱਦਾ ਹੀ ਬਣਾ ਲਿਆ। ਉਹਨਾਂ ਦਾ ਕਾਰਨ ਕੀ ਆ, ਜਦੋਂ ਇੰਦਰਾ ਗਾਂਧੀ ਸੱਤਾ 'ਚ ਸੀ, ਇਹਨਾਂ ਨੇ ਆਪਣਾ ਕਿਸੇ ਹੋਰ ਦੇਸ਼ ਤੋਂ, ਮੇਰੇ ਨਾਂ ਨਹੀਂ ਧਿਆਨ 'ਚ, ਮੈਂ ਯਾਦ ਕਰਕੇ ਫਿਰ ਦੱਸ ਦੂੰਗਾ, ਰਾਸ਼ਟਰਪਤੀ ਸੱਦਿਆ। ਉਹਨਾਂ ਕੋਲੇ ਸਰਵਿਸ ਰਿਵਾਲਵਰ ਹਰ ਟਾਈਮ ਰਹਿੰਦਾ ਸੀ, ਉਹਨਾਂ ਨੇ ਕਿਉਂ ਨਹੀਂ ਕਿਹਾ? ਯਾਸਰ ਅਰਫਾਤ ਫਲਸਤੀਨ ਤੋਂ, ਤੁਸੀਂ ਸਰਚ ਕਰ ਸਕਦੇ ਨੈਟ ਤੋਂ, ਫਲਸਤੀਨ ਦਾ ਰਾਸ਼ਟਰਪਤੀ ਯਾਸਰ ਅਰਫਾਤ, ਉਹ ਗੱਲ ਹੈ 1978 ਤੋਂ ਲੈ ਕੇ 84 ਤੱਕ ਜਦੋਂ ਮੌਤ, ਮੈਨੂੰ ਸੰਨ ਨਹੀਂ ਯਾਦ, 78 ਤੋਂ 84 ਤੱਕ ਵਿੱਚ ਵਿੱਚ ਫਿਰ ਉਹ ਜਦੋਂ ਰਿਵਾਲਵਰ ਲੈ ਕੇ ਜਾ ਸਕਦਾ, ਸ੍ਰੀ ਸਾਹਿਬ ਕਿਉਂ ਨਹੀਂ ਬਾਈ? ਨਾਲੇ ਸ੍ਰੀ ਸਾਹਿਬ ਸੀ ਇਹ ਜਿਹੜੀ ਹੈ ਉਹ ਇੱਕ ਮੁੱਖ ਅੰਗ ਹੈ ਅੰਮ੍ਰਿਤਧਾਰੀ ਸਿੰਘ ਦਾ ਪੰਜ ਕਕਾਰ ਅੰਮ੍ਰਿਤਧਾਰੀ ਸਿੰਘ ਦੇ ਅੰਗ ਨੇ ਤੇ 10ਵੇਂ ਪਾਤਸ਼ਾਹ ਨੇ ਸਾਨੂੰ ਬਖਸ਼ੇ ਹੋਏ ਨੇ ਸ਼ਸਤਰ।
ਜੀ।
ਦੂਸਰੀ ਗੱਲ, ਜਿਵੇਂ ਸ਼ਾਸਤਰ ਨੇ, ਹੋਰ ਕੀ ਇੱਕ ਮਤਲਬ ਮੁੱਦਾ ਬਣਾ ਲੈਂਦਾ ਵੀ ਸ਼ਾਸਤਰ ਰੱਖੇ ਆ। ਸ਼ਾਸਤਰ ਸਾਨੂੰ 10ਵੇਂ ਪਾਤਸ਼ਾਹ ਨੇ ਤੇ ਸਾਡੇ ਗੁਰੂ ਪਿਤਾ ਨੇ, ਉਹ ਸਾਨੂੰ ਪਿਤਾ ਦਾ ਆਰਡਰ ਹੈ, ਅਸੀਂ ਕਿਉਂ ਨਹੀਂ ਮੰਨਾਂਗੇ?
ਪਰ meet hayer ਨੇ ਉਹ ਕਹਿੰਦੇ ਨੇ ਕਿ ਕੋਈ ਇੱਕ ਵੀ ਪ੍ਰਾਪਤੀ ਗਿਣਾ ਦਿਓ ਮਾਨ ਸਾਹਿਬ ਦੀ, ਕੀ ਪ੍ਰਾਪਤ ਕੀਤਾ। ਇੱਕ ਪ੍ਰਾਪਤੀ ਹੈਗੀ, ਇਹਨਾਂ ਦੀ ਚਿੱਠੀ ਜ਼ਰੂਰ ਵਿਕ ਜਾਂਦੀ ਆ, ਬਾਹਰ ਨੌਜਵਾਨਾਂ ਨੂੰ ਭੇਜਣਾ, ਲੱਖਾਂ 'ਚ ਚਿੱਠੀ ਵਿਕਦੀ ਹੈ ਜੀ, ਇਹ ਕਹਿ ਰਹੇ ਨੇ।
ਦੇਖੋ, ਦੋਸ਼ੀ ਉਹਨਾਂ ਦਾ ਕੰਮ ਆ ਦੋਸ਼ ਲਾਉਣਾ। ਵਿਕਦੀ ਸਾਨੂੰ ਦਿਖਾਓ, ਅਸੀਂ ਪਾਰਟੀ ਦੇ ਨਾਲ ਰਹਿੰਦੇ ਹਾਂ। ਸਾਡੇ ਕੋਈ ਵਿਕਦੀ ਵਾਲਾ ਜਿਹੜਾ ਕਹੇ ਮੈਂ ਇੰਨੇ ਦੀ ਖਰੀਦ ਕੇ ਲਿਆਇਆ, ਸਾਡੇ ਨਾਲ ਗੱਲ ਕਰੋ। ਪਹਿਲੀ ਗੱਲ ਤਾਂ ਵਿਕਦੀ ਵਾਲੀ ਇਹ ਗੱਲ ਤਾਂ ਹੋ ਗਈ। ਹੁਣ ਚਿੱਠੀ ਹੈ, ਉਹ ਕਹਿੰਦੇ ਆ ਚਿੱਠੀ ਨਾਲ ਕਿੰਨੇ ਆਪਣੇ ਮਾਝੇ ਏਰੀਏ 'ਚ ਜੇ ਜਾਓ, ਘਰਾਂ ਦੇ ਘਰ ਖਾਲੀ ਨੇ, ਖਾੜਕੂਵਾਦ ਵੇਲੇ ਸਾਰੇ ਮੁੰਡੇ ਜੋ ਬਚੇ ਹੋਏ ਨੇ ਅੱਜ ਮਾਨ ਸਾਹਿਬ ਦੀ ਬਦੌਲਤ ਨੇ। ਇੱਕ ਚਿੱਠੀ ਕਿਸੇ ਨੂੰ ਲਿਖਾ ਕੇ ਦੇ ਦਿਓ ਵੀ ਵੈਸੇ ਚਲੋ ਇੱਕ ਐਗਜ਼ਾਮਪਲ ਹੈ, ਕਿਸੇ ਮੁੰਡੇ ਦੀ ਮੰਨ ਕੇ ਚਲੋ ਜਾਣ ਕੇ ਨਕਲੀ ਕੇਸ ਹੈ, ਉਹ ਮੁੰਡੇ ਨੂੰ ਬਚਾਉਣਾ ਹੈ, ਇੱਕ ਚਿੱਠੀ ਲਿਖ ਕੇ ਪਾ ਦਿਓ ਇਹ ਮੁੰਡੇ ਨੂੰ ਖਤਰਾ ਹੈ ਵੀ ਤੁਹਾਡੇ ਦੇਸ਼ 'ਚ ਇੱਧਰ ਆ ਨਹੀਂ ਸਕਦਾ। ਉਹ ਮੁੰਡਾ ਇੱਧਰ ਤਾਂ ਨਹੀਂ ਆ ਸਕਦਾ, ਪਰ ਉਸ ਦੀ ਜਾਨ ਬਚ ਸਕਦੀ ਹੈ। ਇੰਨੀ ਗੱਲ ਸੀ ਇਹ ਚਿੱਠੀ ਦੇ ਵਿੱਚ ਪਾਵਰ ਹੈ।
ਮਾਨ ਸਾਹਿਬ ਦੀ ਚਿੱਠੀ ਨਾਲ ਫੇਰ ਤਾਂ ਇਹ ਸਭ ਤੋਂ ਵੱਡੀ ਪ੍ਰਾਪਤੀ ਹੈ ਇਹ ਇਹਨਾਂ ਦੀ ਇੱਕ ਚਿੱਠੀ ਨਾਲ ਕਿਸੇ ਦਾ ਫਾਇਦਾ ਹੁੰਦਾ ਹੈ, ਪ੍ਰਾਪਤੀ ਹੈ।
ਹਾਂ ਜੀ, ਪਾਵਰ ਹੈ। ਹੁਣ ਚਿੱਠੀ 'ਚ ਇੱਕ ਹੋਰ ਗੱਲ ਦੱਸ ਦਿੰਦਾ, ਪੂਰੇ ਇੰਡੀਆ ਲੈਵਲ ਤੇ ਪ੍ਰਾਈਮ ਮਿਨਿਸਟਰ ਤੱਕ ਇਹ ਗੱਲ ਨਹੀਂ ਹੈਗੀ ਵੀ ਉਹ ਆਪਦੀ ਚਿੱਠੀ ਤੇ ਲਿਖ ਕੇ ਦੇ ਦੇਣ ਵੀ ਬੰਦਾ ਬਾਹਰ ਪੱਕਾ ਤੱਕ ਹੋ ਜੇ। ਲਓ ਮੈਨੂੰ ਹੋਰ ਕੋਈ ਦਿਖਾ ਦਿਓ ਮਾਨ ਸਾਹਿਬ ਤੋਂ ਬਿਨਾਂ ਕੋਈ ਹੋਵੇ। ਪ੍ਰਾਈਮ ਮਿਨਿਸਟਰ ਤੱਕ ਨਹੀਂ ਉਹਦੇ ਹੈ ਨਹੀਂਗਾ, ਸਿਰਫ ਕੱਲਾ ਪੂਰੇ ਇੰਡੀਆ ਦੇ ਵਿੱਚੋਂ ਮਾਨ ਸਾਹਿਬ ਹੈ। ਕੋਈ ਹੋਰ ਦਿਖਾਓ ਇਹ ਗੱਲ ਕਰਦਾ।
ਇਸ ਵਾਰ ਕੀ ਲੱਗ ਰਿਹਾ ਹੈ, ਕਿਉਂਕਿ ਜਿਮਨੀ ਚੋਣ 'ਚ ਤਾਂ ਵੱਡਾ ਜਿਹੜਾ ਫਤਵਾ ਸੀਗਾ ਲੋਕਾਂ ਨੇ ਦਿੱਤਾ ਸੀ, ਸਾਥ ਦਿੱਤਾ ਸੀ, ਤੇ ਇਸ ਵਾਰ ਕੀ ਲੱਗ ਰਿਹਾ ਹੈ, ਕਿੱਦਾਂ ਦਾ ਮਾਹੌਲ ਹੈ?
ਹਾਂਜੀ, ਅਸੀਂ ਪਿੰਡਾਂ ਦੇ ਵਿੱਚ ਵਿਚਰਦੇ ਹਾਂ, ਸਾਨੂੰ ਬਹੁਤ ਟਾਈਮ ਹੋ ਗਿਆ। ਅਪ੍ਰੈਲ ਤੋਂ ਅਸੀਂ ਜਾ ਰਹੇ ਹਾਂ ਪਿੰਡਾਂ ਦੇ ਵਿੱਚ, ਮਤਲਬ ਅਪ੍ਰੈਲ ਤਾਂ ਕਹਿ ਨਹੀਂ ਸਕਦੇ, ਮਾਰਚ ਦੇ ਐਂਡ ਤੋਂ ਹੀ ਜਾ ਰਹੇ ਹਾਂ ਅਸੀਂ, ਅਪ੍ਰੈਲ ਤਾਂ ਫਿਰ ਵੀ ਲੇਟ ਆਇਆ। ਤੇ ਉਸ ਤੋਂ ਅਸੀਂ ਦੇਖਦੇ ਆ ਰਹੇ ਹਾਂ ਲੋਕ ਕਾਫੀ ਹੱਦ ਤੱਕ ਐਂ ਤਾਂ ਕਹਿ ਰਹੇ ਅਸੀਂ ਝਾੜੂ ਤੋਂ ਅੱਕ ਗਏ। ਕੁਝ ਨੌਜਵਾਨ ਇਹੋ ਜਿਹੇ ਤੁਹਾਨੂੰ ਮਿਲਾ ਦੂੰਗਾ ਸਾਡੇ ਪਿੰਡੋਂ ਨੇ, ਉਹ ਪੱਕੇ ਝਾੜੂ ਦੇ ਸੀਗੇ। ਮਤਲਬ ਜਦੋਂ 14 ਚ ਐਮਪੀ ਆਈ ਹੈ ਪਹਿਲੀ ਵਾਰ ਝਾੜੂ ਉਦੋਂ ਆਇਆ, ਉਦੋਂ ਤੋਂ ਉਹ ਝਾੜੂ ਨਾਲ ਵੀ ਨਵਾਂ ਬਦਲਾਅ ਲੈ ਕੇ ਆਉਣਾ। ਉਹ ਐਤਕੀ ਸਾਡੇ ਕੋਲ ਆਏ, ਕਹਿੰਦੇ ਵੀ ਯਾਰ ਸਾਥੋਂ ਬਹੁਤ ਵੱਡੀ ਗਲਤੀ ਹੋ ਗਈ, 10 ਸਾਲ ਹੋ ਗਏ ਉਹਨਾਂ ਦੇ ਮਗਰ ਫਿਰਦੇ ਨੇ, ਸਾਨੂੰ ਕੁਝ ਨਹੀਂ ਦਿੱਤਾ। ਅੱਜ ਜੇ ਕੋਈ ਸਟੈਂਡ ਤੇ ਖੜਾ ਮਾਨ ਸਾਹਿਬ, ਖਹਿਰਾ ਕਿਹੜੀ ਪਾਰਟੀ ਚੋਂ ਆਇਆ ਬਾਈ? ਖਹਿਰਾ ਜਾਣ ਬੁੱਝ ਮਾਨ ਸਾਹਿਬ ਨੇ ਉਹਦੇ ਹੱਕ ਦੀ ਹਮਾਇਤ ਕਰੀ ਕਹਿ ਦਿੰਦੇ ਆ। ਉਹੀ ਮੈਂ ਤੁਹਾਡੀ ਗੱਲ ਦੀ ਜਵਾਬ ਦੇ ਰਿਹਾ, ਮੈਨੂੰ ਪਤਾ ਕਿਹੜੀ ਗੱਲ ਤੁਸੀਂ ਐਂ ਕਹਿਣਾ ਮਾਨ ਸਾਹਿਬ ਦੇ ਹੱਕ 'ਚ ਉਹ ਬੋਲੇ, ਮਾਨ ਸਾਹਿਬ ਬੋਲੇ, ਉਹੀ ਗੱਲ ਜਵਾਬ ਦੇ ਰਿਹਾ। ਮਾਨ ਸਾਹਿਬ ਪਾਰਟੀ ਦੇ ਹੱਕ 'ਚ ਨਹੀਂ ਬੋਲੇ, ਮਾਨ ਸਾਹਿਬ ਉਹ ਬੰਦੇ ਦੇ ਹੱਕ 'ਚ ਵੀ ਨਹੀਂ ਬੋਲੇ। ਉਸਨੇ ਜਿਹੜੀ ਆਵਾਜ਼ ਚੁੱਕੀ UAPA ਦੇ ਕਾਨੂੰਨਾਂ ਦੇ ਖਿਲਾਫ, ਉਸ ਤੋਂ ਬਾਅਦ ਉਹਦੀ ਪਾਰਟੀ ਦਾ ਵੀ ਕੋਈ ਨਹੀਂ ਖੜਿਆ। ਮਾਨ ਸਾਹਿਬ ਉਹਦੀ ਗੱਲ ਦੇ ਵਿੱਚ ਖੜੇ ਨੇ, ਉਹਦੀ ਗੱਲ ਦੀ ਹਮਾਇਤ ਕੀਤੀ ਆ ਮਾਨ ਸਾਹਿਬ ਨੇ। ਬੰਦਾ ਨਹੀਂ ਮਾਨ ਸਾਹਿਬ ਦੇਖਦੇ, ਮਾਨ ਸਾਹਿਬ ਦੇਖਦੇ ਆ ਉਹ ਬੰਦੇ ਦੀ ਸਟੈਂਡ ਕੀ ਆ। ਇਸ ਟਾਈਮ ਉਹਨੇ ਸਟੈਂਡ ਲਿਆ ਸੀਗਾ UAPA ਦੇ ਕਾਨੂੰਨ ਨੇ, ਉਹ ਕਾਨੂੰਨਾਂ ਦੇ ਲਈ ਖੜੇ ਸੀ ਉਸ ਤੇ।
ਪਰ ਖਹਿਰਾ ਸਾਹਿਬ ਕਹਿੰਦੇ ਨੇ ਕਿ ਜਿਹੜੇ ਮੁੱਦੇ ਮਾਨ ਸਾਹਿਬ ਨੇ ਚੱਕਣੇ ਨੇ, ਮੈਨੂੰ ਜਿਤਾਓ, ਮੈਂ ਉਹੀ ਗੱਲਾਂ ਉੱਥੇ ਜਾ ਕੇ ਚੁੱਕੂੰਗਾ। ਮਾਨ ਸਾਹਿਬ ਆਪ ਵੀ ਕਹਿੰਦੇ ਨੇ ਕਿ ਸਾਨੂੰ ਤਾਂ ਉੱਥੇ ਬੋਲਣ ਨਹੀਂ ਦਿੰਦੇ, ਸਾਨੂੰ ਦੇਖ ਕੇ ਨਫ਼ਰਤ ਕਰਦੇ ਨੇ ਜਿਹੜੇ ਉੱਥੇ ਸੰਸਦ ਦੇ ਵਿੱਚ ਜਿਹੜੇ ਮੈਂਬਰ ਨੇ।
ਹੁਣ ਇੱਕ ਇਹ ਵੀ ਗੱਲ ਜਵਾਬ ਹੈ, ਦੇਖੋ ਆਪਣੇ ਐਮਪੀ ਦੀਆਂ ਸੀਟਾਂ ਕਿੰਨੀਆਂ ਨੇ? ਕਿੰਨੀਆਂ ਸੀਟਾਂ ਨੇ?
ਜੀ 13 ਸੀ।
13 ਸੀਟਾਂ। ਹੁਣ ਅਸੀਂ ਉਮੀਦਵਾਰ ਖੜੇ ਕਰੇ ਆ, ਸਾਨੂੰ 13 ਚੋਂ ਕਹਿੰਦੇ ਇੱਕ ਬੋਲਦਾ। ਉਹ ਜਦੋਂ ਤੁਸੀਂ ਜਿਤਾਉਣੀ ਇੱਕੋਂ, ਅਸੀਂ ਕੀ ਕਰੀਏ? ਹੁਣ ਅੰਮ੍ਰਿਤਪਾਲ ਡਿਬਰੂਗੜ੍ਹ ਬੈਠੇ ਆ, ਅੰਮ੍ਰਿਤਪਾਲ ਸਿੰਘ ਜੇ, ਉਹਨਾਂ ਤੇ ਅੱਜ ਤੁਸੀਂ ਲਾ ਲਓ ਸਾਹਿਬ, ਉਹ NSA ਲਾ ਕੇ ਦੁਬਾਰਾ ਸੈਕਿੰਡ ਵਾਰ NSA ਲਾਈ ਤਾਂ ਅੰਦਰ ਨੇ। ਉਹਨਾਂ ਨੂੰ ਜੇ ਜਿਤਾਉਣੇ ਆ, ਬਾਹਰ ਆਉਂਦੇ ਆ। ਕੇਸ ਹਾਲਾਂਕਿ ਉਵੇਂ ਚੱਲ, ਕਈਆਂ ਦੇ ਮਨ ਚ ਐ, ਪਰ ਕੇਸਾਂ ਦੇ ਕੇਸ ਉਵੇਂ ਹੀ ਚੱਲਦੇ ਰਹੇ ਨੇ। ਮੈਂ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ, ਕੇਸ ਉਵੇਂ ਹੀ ਚੱਲਦੇ ਰਹਿਣਗੇ ਪਰ ਬਾਹਰ ਆ ਜਾਣਗੇ। ਮਾਨ ਸਾਹਿਬ ਵੀ ਜੇਲ੍ਹ ਚੋਂ ਆਈ ਆਏ ਸੀ 99 ਵੇਲੇ। ਉਸ ਤਰ੍ਹਾਂ ਕੀ ਆ, ਉਹ ਇੱਕ ਸ਼ਖਸੀਅਤ ਨੇ ਬਹੁਤ ਵੱਡੀ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਨੂੰ ਬੋਲਣ ਦਾ ਤਜਰਬਾ ਆਪਾਂ ਸਟੇਜਾਂ ਤੇ ਦੇਖਦੇ ਹਾਂ। ਮੈਂ ਖੁਦ ਮਿਲਿਆ ਅੰਮ੍ਰਿਤਪਾਲ ਸਿੰਘ ਜੀ ਨੂੰ, ਉਹਨਾਂ ਨੂੰ ਵੀ ਰੂਪ ਇੰਨਾ, ਮਤਲਬ ਜਿਵੇਂ ਆਪਾਂ ਕਹਿ ਦਈਏ ਸੰਤ ਜਰਨੈਲ ਸਿੰਘ ਜੀ ਸੀਗੇ, ਇੱਕ ਵਾਰ ਬੋਲਣ 'ਚ ਬੰਦੇ ਨੂੰ ਕੀਲ ਲੈਂਦੇ ਸੀ, ਉਸ ਤਰ੍ਹਾਂ ਉਹਨਾਂ ਦੀ ਬੋਲਣ ਦਾ ਤਜਰਬਾ। ਬਾਈ ਦੀਪ ਸਿੱਧੂ ਸੀਗਾ, ਉਹ ਕਹਿੰਦਾ ਹੁੰਦਾ ਸੀਗਾ, ਕਹਿੰਦਾ ਇਹ ਉਦੋਂ ਵੀ ਮਾੜੇ ਆ। ਤੁਸੀਂ ਕਾਂਗਰਸੀ ਦੇਖ ਲਏ, ਅਕਾਲੀ ਭਾਜਪਾ ਦੇਖ ਲਏ, ਇਹ ਆਪ ਵਾਲੇ ਉਦੋਂ ਵੀ ਮਾੜੇ ਆ। ਦੱਸੋ ਕਹੇ ਕਿ ਨਾ? ਡਿਬਰੂਗੜ੍ਹ 'ਚ ਮੁੰਡੇ ਸਿੱਟੇ ਕਿ ਨਾ NSA ਲਾ ਕੇ?
meet hayer ਇਹ ਵੀ ਕਹਿ ਰਿਹਾ ਕਿ ਮੂਸੇ ਵਾਲਾ ਔਰ ਦੀਪ ਸਿੱਧੂ ਦੇ ਕਾਰਨ ਲੋਕਾਂ ਨੇ ਹਮਦਰਦੀ ਦਿੱਤੀ, ਪਹਿਲਾਂ ਜਿਮਨੀ ਚੋਣ ਜਿੱਤ ਗਏ ਸੀਗੇ, ਇਸ ਵਾਰ ਤਾਂ 50,000 ਤੋਂ ਵੱਧ ਵੋਟ ਨਹੀਂ ਪੈਣੀ ਇਹਨਾਂ ਨੂੰ।
ਇਹ ਤਾਂ ਅਸੀਂ ਵੀ ਚਲੋ ਕਹਿ ਦਿੰਦੇ ਹਾਂ, ਚਲੋ ਠੀਕ ਹੈ, ਅਸੀਂ ਕਹਿੰਦੇ ਹਾਂ ਦੀਪ ਸਿੱਧੂ ਨੇ ਬਹੁਤ ਮੁੰਡੇ ਨੂੰ ਹਲੂਣਿਆ, ਮੂਸੇਵਾਲ ਵੀਰ ਨੇ ਬਹੁਤ ਹਲੂਣੇ ਸੀ। ਗੱਲ ਕਰ, ਮੂਸੇਵਾਲ ਵੀਰ ਦੀ ਉਮਰ ਹੀ ਐ ਨਹੀਂ ਸੀ, ਜੇ ਨਾਲ ਤੁਰਦਾ ਹੋਰ ਵੀ ਹਲੂਣਦਾ, ਅੱਜ ਵੀ ਵੀਰ ਹੁੰਦਾ। ਜੇ ਦੀਪ ਸਿੱਧੂ ਵੀਰ ਵਰਗਾ ਅੱਜ ਹੁੰਦਾ, ਸਾਡੇ ਕੋਲ ਇਹੀ ਬਹੁਤ ਹੀ ਨਹੀਂ ਸੀ। ਮਾਨ ਸਾਹਿਬ ਨੇ ਕੋਈ ਮੂਸੇ ਵਾਲੇ ਵੀਰ ਗਏ, ਕਿਸੇ ਕਾਰਨ ਹੀ ਗਏ, ਉਹਨੇ ਸੱਦਿਆ ਸਕਦੇ ਮੂਸੇ ਵਾਲੇ ਨੇ ਤਾਂ ਗਏ। ਹੁਣ ਦੀਪ ਸਿੱਧੂ ਨੂੰ ਕਹਿ ਦਿੰਦੇ ਆ ਕਈ ਵਾਰ ਦੀਪ ਸਿੱਧੂ ਕਰਕੇ ਤੁਹਾਨੂੰ ਇੰਨੀ ਵੋਟ ਪੈ ਗਈ। ਦੀਪ ਸਿੱਧੂ ਦੇ ਹੱਕ 'ਚ ਖੜਿਆ ਕੌਣ ਸੀ ਜਦੋਂ ਦੀਪ ਸਿੱਧੂ ਨੂੰ ਮਾੜਾ ਕਿਹਾ? ਦੱਸੋ ਮੈਨੂੰ। ਇੰਨੇ MLA ਆ, ਇੰਨੇ MP ਆ, ਕੌਣ ਗਿਆਗਾ? ਉਸ ਟਾਈਮ ਤਾਂ ਮਾਨ ਸਾਹਿਬ ਕੋਲ ਕੋਈ ਪਾਵਰ ਵੀ ਹੈ ਨਹੀਂ ਸੀ, ਨਾ MLA ਸੀ, ਨਾ MP ਸੀ, ਨਾ ਸਰਕਾਰ ਸੀ ਕੋਈ। ਹੱਕ ਉਹੀ ਗੱਲ ਸੁਣਵਾ ਜਿਹੜੀ ਪਹਿਲਾਂ ਕਹੀ ਆ, ਮਾਨ ਸਾਹਿਬ ਉਹ ਨਹੀਂ ਜਾਂਦੇ, ਉਹ ਹੱਕ ਸੱਚ ਲਈ ਜਾਂਦੇ ਆ। ਉੱਥੇ ਉਹਨਾਂ ਦੀ ਹੱਕ ਸੱਚ ਦੀ ਗੱਲ
ਕਹਿੰਦੇ ਜੀ ਖਾਲਿਸਤਾਨ ਦੇ ਨਾਂ ਤੇ ਗੱਲਾਂ ਕਰਕੇ ਵੋਟਾਂ ਤਾਂ ਲੈ ਲੈਂਦੇ ਨੇ, ਪਾਰਲੀਮੈਂਟ 'ਚ ਜਾ ਕੇ ਕਦੋਂ ਖਾਲਿਸਤਾਨ ਦਾ ਮੁੱਦਾ ਚੁੱਕਿਆ ਹੈ, ਕਦੋਂ ਇਹਦੇ ਤੇ ਬੋਲੇ ਨੇ? ਇਹ ਵੀ ਸਵਾਲ ਚੁੱਕੇ ਜਾ ਰਹੇ ਨੇ।
ਇਹ ਤੁਸੀਂ ਸਰਚ ਕਰੋ ਜੀ। ਪਹਿਲਾਂ ਇਹ ਦੱਸੋ, ਕਈਆਂ ਨੂੰ ਐ ਨਹੀਂ ਪਤਾ ਖਾਲਿਸਤਾਨ ਹੈ ਕੀ। ਮੈਂ ਸੋਥੋਂ ਪੁੱਛਦਾ, ਖਾਲਿਸਤਾਨ ਕੀ ਹੈ? ਦੱਸੋ, ਦੱਸੋ ਖਾਲਿਸਤਾਨ ਕੀ ਹੈ? ਮੈਂ ਤੁਹਾਡੇ ਤੋਂ ਪੁੱਛ ਰਿਹਾ ਇਹ ਚੀਜ਼।
ਖਾਲਿਸਤਾਨ ਖਾਲਸਾ ਰਾਜ ਹੈ।
ਤੇ ਸਾਡੇ ਕੀ ਪ੍ਰੋਪੇਗੈਂਡਾ ਬਣਾਇਆ ਹੋਇਆ ਵੀ ਖਾਲਿਸਤਾਨ ਤਾਂ ਜੀ ਪਤਾ ਹੀ ਨਹੀਂ ਕੀ ਹੈ, ਹਿੰਦੂਆਂ ਨੂੰ ਖਤਰਾ ਹੋ ਜੂ, ਘੱਟ ਆਬਾਦੀ ਨੂੰ ਖਤਰਾ। ਸਾਡੀ ਤਾਂ ਪਹਿਲਾਂ ਹੀ ਘੱਟ ਆਬਾਦੀ ਆ, 2% ਤੋਂ ਕੀ ਘਟਾ ਦੋਗੇ ਹੋਰ? 2% ਤੋਂ ਤਾਂ ਜ਼ਿਆਦਾ ਹੀ ਨੇ ਮੁਸਲਮਾਨ। ਸਾਨੂੰ ਖਾਲਸਾ ਰਾਜ ਦੀ ਜੇ ਕਿਸੇ ਨੇ ਖਾਲਸਾ ਦੀ ਡੈਫੀਨੇਸ਼ਨ ਦੇਖਣੀ ਆ, ਅੱਧੀ ਸਦੀ ਦਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਪਿਆ, ਉਹ ਪੜ੍ਹ ਲਓ, ਉਹ ਆ ਖਾਲਸਾ, ਕੋਈ ਖਤਰਾ ਨਹੀਂ ਹੈਗਾ। ਅਸੀਂ ਉਹ ਆਵਾਜ਼ ਚੱਕਾਂਗੇ, ਸਾਨੂੰ ਰਾਜ ਚਾਹੀਦਾ। ਕਿਹੜੀ ਧਰਮ ਕਹਿੰਦਾ, ਕੌਣ ਕੌਮ ਕਹਿੰਦੇ ਸਾਡਾ ਰਾਜ ਨਾ ਹੋਵੇ? ਅਸੀਂ ਕਹਿੰਦੇ ਸਾਡਾ ਰਾਜ ਹੋਵੇ। ਸਾਨੂੰ ਤੁਹਾਨੂੰ ਇੱਕ ਗੱਲ ਹੋਰ ਕਹੇ ਨਾ, ਹੁਣ ਇਹਨਾਂ ਨੇ
ਉਹ ਕਹਿੰਦੇ ਕਿ ਸੰਸਦ 'ਚ ਨਹੀਂ ਬੋਲੇ, ਪਾਰਲੀਮੈਂਟ 'ਚ ਜਾ ਕੇ ਬੋਲੇ ਨਹੀਂ ਇਹ ਮੁੱਦਿਆਂ ਤੇ।
ਸੰਸਦ ਦੇ ਵਿੱਚ ਬੋਲਣ ਦੀ ਸੁਣ ਲਓ, ਸੰਸਦ ਦੇ ਵਿੱਚ ਬੋਲਣ ਦਾ ਜਿਹੜੀ ਸਮਾਂ ਨਹੀਂ ਦੇ ਰਹੇ। ਸਮਾਂ ਜਦੋਂ ਘੱਟ ਹੁੰਦਾ, ਉਹਨਾਂ ਨੇ ਕੀ ਕਰਨਾ? ਕੁਝ ਪਾਣੀ ਦਾ ਮੁੱਦਾ ਕਹਿਤਾ, ਉਹ ਹੁਣ ਕਿਹਦੇ ਉਹ ਖਿਲਾਫ ਤਾਂ ਹੀ ਹੋ ਗਿਆ, ਪੰਜਾਬ ਦੇ ਆਪਣੀ ਹੋ ਗਿਆ।
ਜੇ ਹੁਣ ਜਿੱਤ ਕੇ ਜਾਂਦੇ ਨੇ, ਫੇਰ ਨਹੀਂ ਬੋਲਣ ਦਿੰਦੇ, ਫਿਰ ਪੰਜਾਬ ਦੇ ਮਸਲੇ ਹੱਲ ਕਿੱਦਾਂ ਹੋਣਗੇ ਜਦੋਂ ਗੱਲ ਹੀ ਨਹੀਂ ਸੁਣੀ ਜਾਂਦੀ ਸਾਡੇ ਉੱਥੋਂ MP ਦੀ?
ਸਾਡੀ ਇਹੀ ਘਾਟ ਹੈ। ਅੱਜ ਇੱਕ MP ਹੈ, ਆਪਾਂ ਕਿੰਨੇ MP ਖੜੇ ਕਰੇ ਆ, ਸਾਰੇ ਜਿਤਾਓ।
13 ਐਮਪੀ ਹੁੰਦੇ ਨੇ, ਜੇ 13 ਐਮਪੀ ਜਿਤਾ ਕੇ ਬੋਲੋਗੇ, ਕੌਣ ਨਹੀਂ ਬੋਲਣ ਦੂਗਾ? ਤੁਹਾਡੀ ਜ਼ਰੂਰਤ ਆ ਕਿ ਤੁਹਾਡੀ ਮੈਜੋਰਿਟੀ ਹੋਊਗੀ ਉੱਥੇ। ਜਦੋਂ ਮੈਜੋਰਿਟੀ ਨਹੀਂ ਹੁੰਦੀ, ਉਸ ਆਪਣਾ ਬੰਦਾ ਹੀ ਉੱਥੇ ਇੱਕ ਹੈ। ਜੇ 13 ਦੇ 13 ਜਾਣਗੇ, ਕਿਉਂ ਨਹੀਂ ਜਿੱਤ ਹੋਊਗੀ? ਤੁਸੀਂ ਸੋਚੋ, ਹਰੇਕ ਕੋਲ ਇੱਕ ਇੱਕ ਟਾਈਮ ਹੁੰਦਾ, ਕਿਸੇ ਕੋਲ 2 ਮਿੰਟ, ਕਿਸੇ ਕੋਲ 5 ਮਿੰਟ। ਉਹ 13 ਦਾ ਜੇ ਜੋੜ ਕਰਕੇ 1 ਮਿੰਟ, ਕੁੱਲ ਮਿੰਟ ਬੰਦੇ ਅੱਧੇ ਘੰਟੇ ਵਾਂਗੂ ਬਣ ਜਾਂਦਾ। ਇੱਕ ਬੰਦੇ ਨੂੰ ਉਹ ਦੇ ਦੇਣ, ਅੱਧੇ ਘੰਟੇ 'ਚ ਕਿੰਨਾ ਕੁਝ ਬੋਲੂਗਾ? ਜਦੋਂ ਇੱਕ ਬੰਦੇ ਕੋਲ ਟਾਈਮ ਹੀ 2 ਮਿੰਟ ਆ, ਉਹ ਕੀ ਕੁਝ ਬੋਲੂਗਾ? ਇਹ ਵੀ ਗੱਲ ਹੈ ਨਾ। ਤੁਸੀਂ ਜਿਤਾਓ ਸਾਰੇ ਜਾਣੇ, ਤੁਹਾਡੇ ਕੋਲ ਆਪਣੇ ਕੋਲ ਟਾਈਮ ਹੈ, ਇਹੀ ਤਾਂ ਆਪਣੇ ਕੋਲ ਸੱਚ ਦੀ ਆਵਾਜ਼ ਹੈ। ਜੇ ਜਿਤਾਓਗੇ ਸਾਰੇ ਜਾਣੇ, ਉੱਥੇ ਬੋਲਣ ਦਾ ਜ਼ਿਆਦਾ ਟਾਈਮ ਮਿਲੂਗਾ, ਜ਼ਿਆਦਾ ਸੋਚ ਹੋਊਗੀ ਆਪਣੀ। ਇੱਥੇ ਹੀ ਆਪਣੀ ਘਾਟ ਮਾਰ ਖਾਂਦੇ ਆ।
ਜੀ ਜੀ, ਧੰਨਵਾਦ ਜੀ। ਹੋਰ ਵੀ ਨੌਜਵਾਨ ਨੇ। ਹਾਂਜੀ ਵੀਰ ਜੀ, ਠੀਕ ਹੈ ਜੀ। ਜੀ, ਸੋ ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਕੋਈ ਨਾ, ਕੋਈ ਨਾ ਮਾਤਾ ਜੀ। ਜੀ ਹਾਂਜੀ ਬਾਬਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਕੀ ਨਾਮ ਹੈ ਜੀ?
ਮੇਰਾ ਪਿੰਡ ਮੰਡੇਰ ਕਲਾਂ ਜੀ, ਬੂਟਾ ਸਿੰਘ ਜੀ ਮੇਰਾ ਨਾਮ ਹੈ ਜੀ।
ਜੀ।
ਤੇ ਅਸੀਂ ਇਹ ਗੱਲ ਕਹਿਣਾ ਜੀ, ਸਾਡੇ ਨੇਤਾ ਜੀ ਹੀਰਾ ਮੋਤੀ ਨੇ ਜਿਹੜੇ ਬਹੁਤ ਪੁਰਾਣੇ ਸਾਡੇ ਇਹ ਸਿਮਰਜੀਤ ਸਿੰਘ ਜੀ ਮਾਨ ਤੇ ਸਾਡੇ ਪੁਰਾਣੇ ਕੰਮ ਕਰੇ ਨੇ ਜਿਹੜੇ ਗਊਸ਼ਾਲਾ ਨੂੰ ਪੈਸਾ ਹੀ ਵੰਡਿਆ ਤੇ ਸਾਰਿਆਂ ਨੂੰ ਜੀ ਸਾਨੂੰ ਏਕ ਬਣਾ ਕੇ ਰੱਖਿਆ।
ਗਊਸ਼ਾਲਾ ਨੂੰ ਪੈਸਾ ਵੰਡਿਆ ਜੀ?
ਹਾਂ ਜੀ, ਪਹਿਲਾਂ ਪੁਰਾਣੇ ਗ੍ਰਾਂਟ ਦਿੱਤੇ ਨੇ ਜੀ ਉਹ।
ਇਹ ਤਾਂ ਲੋਕ ਤਾਂ ਕਹਿ ਰਹੇ ਨੇ ਕਿ ਇਹ ਤਾਂ ਜੀ ਖਾਲਿਸਤਾਨ ਦੇ ਨਾਂ ਤੇ ਮੁੱਦੇ ਚੁੱਕਦੇ ਨੇ, ਖਾਲਿਸਤਾਨੀ ਨੇ, ਦੇਸ਼ ਵਿਰੋਧੀ ਗਤੀਵਿਧੀਆਂ ਕਰਦੇ ਨੇ। ਤੁਸੀਂ ਕਹਿੰਦੇ ਹੋ ਗਊਸ਼ਾਲਾ ਦੇ ਨੂੰ ਵੀ ਪੈਸੇ ਦਿੱਤੇ ਨੇ, ਫਿਰ ਉਹ ਲੋਕ ਕਹਿ ਰਹੇ ਨੇ ਕਿ ਇਹ ਤਾਂ ਜੀ ਹਿੰਦੂਆਂ ਦੇ ਖਿਲਾਫ ਨੇ।
ਨਹੀਂ ਜੀ, ਪਹਿਲਾਂ ਪਹਿਲਾਂ ਫੰਡ ਜਿਹੜੇ ਭੇਜੇ ਤੇ ਧਰਮਸ਼ਾਲਾ ਨੂੰ ਭੇਜੇ ਤੇ ਮਜ਼੍ਹਬੀ ਸਿੰਘਾਂ ਦੇ ਸਾਰੇ ਭੇਜੇ ਤੇ ਜੀ ਤੇ ਬਾਲਮੀਕਾਂ ਨੂੰ।
ਤੁਹਾਨੂੰ ਚੰਗੇ ਲੱਗਦੇ ਨੇ simranjit singh mann?
ਬਹੁਤ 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 ਪਿਆਰੇ ਲੱਗਦੇ ਨੇ ਸਾਨੂੰ ਜੀ।
ਕੀ ਖਾਸ ਲੱਗਦੀ ਹੈ ਗੱਲ?
ਇਹ ਜੀ ਗੱਲ ਵਧੀਆ ਕਰਦੇ ਨੇ ਸਾਰੀ ਜੀ।
ਵਧੀਆ ਗੱਲ।
ਹਾਂ ਜੀ, ਬਹੁਤ ਵਧੀਆ ਜੀ।
ਜੀ ਜੀ।
ਹਾਂ ਜੀ ਹਾਂ।
ਸੋ ਅਸੀਂ
ਇਹ ਕਹਿਣਾ ਜੀ ਪੰਜਾਬੀ ਵੀਰਾਂ ਨੂੰ ਵੀ ਕੀਮਤੀ ਵੋਟ ਪਾ ਕੇ simranjit singh mann ਨੂੰ ਕਾਮਯਾਬ ਕਰੋ ਤੇ ਸਾਰੇ ਪੰਜਾਬ ਵੀਰਾਂ ਦੀ ਕਾਮਯਾਬੀ ਹੋਵੇਗੀ।
ਜੀ ਜੀ, ਮਸਤੂਆਣਾ ਸਾਹਿਬ ਦੇ ਵਿੱਚ ਖੜੇ ਆ ਅਸੀਂ, ਦੇਖ ਰਹੇ ਹਾਂ ਵੱਡੇ ਕਾਫਲੇ ਨੇ ਜਿਹੜੇ ਗੱਡੀਆਂ, ਮੋਟਰਾਂ, ਟਰੈਕਟਰਾਂ ਦੇ ਇੱਥੇ ਪਹੁੰਚੇ ਨੇ। simranjit singh mann ਦੇ ਕਾਫਲੇ ਦੇ ਵਿੱਚ ਸ਼ਾਮਲ ਹੋਣ ਦੇ ਲਈ ਨੌਜਵਾਨ, ਬਜ਼ੁਰਗ, ਬੀਬੀਆਂ ਹਰ ਇੱਕ ਇੱਥੇ ਪਹੁੰਚ ਰਿਹਾ ਹੈ। ਵੀਰ ਨੇ ਸਾਡੇ ਨਾਲ, ਗੱਲ ਕਰਦੇ ਆ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਕੀ ਨਾਮ ਹੈ ਜੀ?
ਚਰਨਜੀਤ ਸਿੰਘ।
ਚਰਨਜੀਤ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅੱਜ ਮਾਨ ਸਾਹਿਬ ਦੇ ਕਾਫਲੇ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਹੋ?
ਸਾਨੂੰ ਤਾਂ ਵਧੀਆ ਚੜਾਈ ਲੱਗਦੀ ਹੈ ਵੀਰੇ।
ਚੜਾਈ ਲੱਗਦੀ ਆ। ਕਿਹੜਾ ਪਿੰਡ ਹੈ?
ਗਹਿਲ।
ਇਹ ਲਓ। ਕੀ ਖਾਸ ਕੀ ਲੱਗਦਾ ਮਾਨ ਸਾਹਿਬ ਚੰਗੇ ਲੱਗਦੇ ਨੇ, ਕਿਉਂ ਲੱਗਦੇ ਨੇ ਚੰਗੇ?
ਬਹੁਤ ਵਧੀਆ, ਜਿੰਨਾ ਗ੍ਰਾਂਟਾਂ ਆਉਂਦੀਆਂ ਸਾਰੀਆਂ ਵੰਡਦੇ ਨੇ।
ਜੀ।
ਹਾਂ, ਸਾਰਾ ਕੁਝ ਕੰਮ ਵਧੀਆ ਕਰਦੇ ਨੇ।
ਇੱਕੋ ਜਿਹਾ ਰੱਖਦੇ ਨੇ।
ਹਾਂਜੀ।
ਕਿਸੇ ਨਾਲ ਕੋਈ ਵਿਤਕਰਾ ਕਰਦੇ ਹੀ ਨਹੀਂ ਵੀ ਮੈਂ ਐਮਪੀ ਬਣਿਆ ਹੋਇਆ। ਹਰ ਇੱਕ ਦੇ ਲਈ ਉਹਨਾਂ ਨੇ ਸਾਰਾ ਜਿਹੜਾ ਫੰਡ ਆਉਂਦਾ ਉਹ ਹਰ ਇੱਕ ਨੂੰ ਦੇਣਾ ਉਹਨਾਂ ਨੇ। ਹਰ ਇੱਕ ਪਿੰਡ ਦੇ ਵਿੱਚ ਫੰਡ ਵੰਡਿਆ ਹੋਇਆ ਉਹਨਾਂ ਦਾ, ਜਿੰਨਾ ਪਿੰਡ ਦਾ ਹਿੱਸਾ ਬਣਦਾ ਦਿੱਤਾ ਗਿਆ ਪਿੰਡ ਨੂੰ। ਹਾਂ, ਸਾਡਾ ਗਹਿਣਾ ਪਿੰਡ ਆ, 5000 ਵੋਟ ਆ ਗਹਿਣਾ ਪਿੰਡ ਦੀ, ਅੱਧੋਂ ਵੱਧ ਵੋਟ ਸਾਡੀ ਗਹਿਣਾ ਪਿੰਡ ਦੀ ਮਾਨ ਸਾਹਿਬ ਨੂੰ ਹੁੰਦੀ ਆ।
ਮਾਨ ਸਾਹਿਬ ਨੂੰ ਪੈਣੀ ਹੈ ਜੀ। ਪਰ meet hayer ਕਹਿ ਰਹੇ ਨੇ ਜੀ ਕਿ ਪਹਿਲਾਂ ਜਿਹੜੇ ਜਿਮਨੀ ਚੋਣ ਜਿੱਤੇ ਨੇ ਦੀਪ ਸਿੱਧੂ ਤੇ ਮੂਸੇ ਵਾਲੇ ਕਰਕੇ ਜਿੱਤ ਗਏ ਸੀਗੇ, ਇਸ ਵਾਰ ਤਾਂ 50,000 ਤੋਂ ਵੱਧ ਵੋਟ ਨਹੀਂ ਪੈਣੀ।
ਇਹ ਉਹ ਤਾਂ ਆਪਦੇ ਬਰਨਾਲੇ ਨਹੀਂ ਕੁਝ ਕਰ ਸਕਿਆ। ਨਹੀਂ, ਆਪਦੇ ਬਰਨਾਲੇ 'ਚ ਨਹੀਂ ਕੁਝ ਕਰ ਸਕਿਆ, ਉਹ ਇੱਥੋਂ ਦਾ ਕੀ ਕਰ ਦੂ 700 ਪਿੰਡ ਦਾ? ਜਿਹੜਾ ਆਪਦੇ ਪਿੰਡ ਦੇ ਵਿੱਚ ਨਹੀਂ ਕੁਝ ਕਰ ਸਕਿਆ, ਸ਼ਹਿਰ ਦੇ ਵਿੱਚ, ਆਪਦੇ ਬਰਨਾਲੇ ਦੇ ਵਿੱਚ, ਉਹ ਤਾਂ ਕੁਝ ਨਹੀਂ ਹੋਇਆ। ਦੇਖ ਲਓ ਜਾ ਕੇ ਹਾਲਾਤ। ਹਾਂ।
ਹਾਂਜੀ।
ਉਹਨੇ ਤਾਂ ਐਮਪੀ ਦੀ ਪੈਨਸ਼ਨ ਲਵਾਉਣੀ ਆ ਵੀ ਆਪਦਾ ਜਿਹੜੇ ਪਹਿਲਾਂ ਬੰਦੇ ਸੀਗੇ ਉਹਨਾਂ ਨੂੰ ਛੱਡ ਕੇ ਤੁਰ ਗਿਆ।
ਹੁਣ ਨਾ ਨਾ, ਪੈਨਸ਼ਨ ਉਹੀ ਫਿਰਦੇ ਆ ਅੱਕਾਂ 'ਚ ਡਾਂਗਾ ਮਾਰਦੇ, ਹੋਰ ਪੈਨਸ਼ਨ ਮਿਲਣੀ ਇਹਨਾਂ
ਜਿੱਤੂਗਾ, ਪੈਨਸ਼ਨ ਵੀ ਤਾਂ ਹੀ ਲੱਗੂਗੀ।
ਦੇਖੋ ਜੀ, ਜਿਹੜੇ ਨੇ ਕੁਝ ਕਰੇ ਨਹੀਂ, ਵਿਕਾਸ ਹੀ ਨਹੀਂ ਕਰਿਆ। ਹੁਣ ਆਹ ਪਿੰਡ ਦੇ ਬਰਨਾਲੇ ਲੋਕ ਕਰ ਰਹੇ ਨੇ। ਬਰਨਾਲੇ ਮਾਨ ਸਾਹਿਬ ਨੇ ਕਿੰਨੀਆਂ ਗਰਾਂਟਾਂ ਦਿੱਤੀਆਂ, ਫਰਿੱਜਾਂ ਦਿੱਤੀਆਂ ਗਈਆਂ ਡੈੱਡ ਬੋਡੀ ਵਾਲੀਆਂ ਹੈ, ਤੇ ਇਹਨੇ meet hayer ਨੇ ਕੁਝ ਨਹੀਂ ਦਿੱਤਾ ਉੱਥੇ।
ਪਰ bhagwant mann ਤਾਂ ਕਹਿੰਦਾ 13-0 ਹੋਣਾ ਜੀ ਐਤਕੀ।
ਉਹਦਾ ਪਿਆ ਕੁਛ ਕਹੀ ਜਾਵੇ, ਉਹਦਾ ਜਿਵੇਂ ਪਹਿਲੀਆਂ 'ਚ ਪੈ ਗਿਆ ਪੈ ਗਿਆ। ਲੋਕਾਂ ਨੂੰ ਭੱਬਲ ਭੂਸੇ 'ਚ bhagwant mann ਨੇ ਪਾਤਾ, ਲੋਕ ਮਗਰ ਲੱਗ ਲਏ। ਠੀਕ ਆ, ਕਿਉਂ ਸਰਕਾਰਾਂ ਦੂਜੀਆਂ ਤੋਂ ਅੱਕੇ ਪਏ ਸੀ। ਹੁਣ bhagwant mann ਨੂੰ ਨਹੀਂ ਵੋਟ ਪੈਂਦੀ, ਹੁਣ ਤਾਂ ਵਰਕਾ ਹੀ ਪਾੜ ਦਿਓ ਵੋਟ ਪਾਉਣ ਵਾਲਾ ਨੂੰ।
ਪਰ ਉਹਨਾਂ ਨੂੰ ਮਾਣ ਬਹੁਤ ਹੈ ਜੀ।
ਮਾਣ ਪਿਆ ਹੋਵੇ ਜੀ, ਤੁਸੀਂ ਦੇਖ ਲਿਆ ਆਉਣਾ ਸਮਾਂ, ਗੁਰੂ ਘਰ 'ਚ ਖੜਿਆ, ਮਾਣ ਉਹਦਾ ਟੁੱਟ ਗਿਆ ਹੁਣ।
ਟੁੱਟ ਗਿਆ ਜੀ।
ਅੰਮ੍ਰਿਤਪਾਲ ਨੂੰ ਉਹਨੇ ਅੰਦਰ ਕਰਾਤਾ ਬਿਨਾਂ ਗੱਲ ਤੋਂ, ਲੋਕਾਂ ਨਸ਼ੇ ਛਡਾ ਰਹੇ ਸੀ। ਕੀ ਮਾੜਾ ਕਰਤਾ ਸੀ ਉਹਨੇ ਉਹਨੂੰ ਪੰਜਾਬ ਦੀ ਜੇਲ੍ਹ ਨਹੀਂ, ਜੇ ਉਹਨੇ ਕੋਈ ਗੁਨਾਹ ਸੀ ਤਾਂ ਪੰਜਾਬ ਦੀ ਜੇਲ੍ਹ 'ਚ ਕਰਨਾ ਹੈ ਤਾਂ ਕਿੰਨੇ ਗਲਤ ਕੰਮ ਕਰਿਆ ਉਹਨੇ, ਲੱਖਾਂ ਲੋਕਾਂ ਨੂੰ ਨਸ਼ੇ ਛਡਾਤੇ ਅੰਮ੍ਰਿਤਪਾਲ ਨੇ, ਉਹਨੂੰ ਫੜ ਕੇ ਜੇਲ੍ਹ 'ਚ ਕਰਤਾ।
ਜੀ? ਜੀ।
ਇਹ ਲੋਕਾਂ ਸੁਧਾਰ ਥੋੜ੍ਹਾ ਕਰੂਗਾ। ਇਹ ਤਾਂ ਕੇਸਰੀਵਾਲ ਦੇ ਮਗਰ ਲੱਗਣ ਵਾਲਾ, ਉੱਥੇ ਉਹਦਾ ਕੰਮ ਜਿਵੇਂ ਉਹ ਕਹਿੰਦਾ ਉਹ ਕੋਈ ਚੱਲਦਾ ਇਹ।
ਪਰ ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਮਾਨ ਸਾਹਿਬ ਦੀ ਇੱਕ ਪ੍ਰਾਪਤੀ ਗਿਣਾ ਦਿਓ ਜੀ। meet hayer ਨੇ ਉਹ ਕਿਹਾ ਹੈ ਕਿ ਇਹਨਾਂ ਦੀ ਇੱਕ ਪ੍ਰਾਪਤੀ ਹੈ, ਇਹਨਾਂ ਦੀ ਚਿੱਠੀ ਜ਼ਰੂਰ ਵਿਕ ਜਾਂਦੀ ਆ।
ਇੱਕ ਮਿੰਟ, ਨਾ ਚਿੱਠੀ ਵੇਚਣ ਦੀ ਕੋਈ ਗੱਲ ਆ, ਕੋਈ ਸਵਾਲ ਹੀ ਨਹੀਂ ਪੈਦਾ ਵੀ ਚਿੱਠੀ ਵੇਚੀ ਆ। ਪ੍ਰਾਪਤੀਆਂ ਦਾ ਮਾਨ ਸਾਹਿਬ ਦੇ ਧੁਰ ਤੋਂ ਲੱਗ ਕੇ ਧੁਰ ਤੱਕ ਹੈ। ਮੀਤ ਹਰਿਆ ਕਰਾ ਦੇ ਆਪਦੀ ਆਪਦੀ ਪ੍ਰਾਪਤੀ, ਮੈਂ ਕੀ ਕਰਿਆ ਅੱਜ ਤਾਈਂ? ਮਾਨ ਸਾਹਿਬ ਦੀਆਂ ਸਾਰੇ ਕੰਮ ਹੀ ਇਹਨੇ ਕਰੇ ਹੋਏ ਆ, ਕਿੰਨੇ ਕੰਮ ਕਰੇ ਹੋਏ ਆ, ਲੋਕਾਂ ਦੀ ਖਾਤਰ ਲੜਦਾ ਹੈ। ਕੋਈ ਇਹਨੇ ਪ੍ਰਾਪਰਟੀ ਬਣਾਈ ਆ? ਇਹਨਾਂ ਦੀਆਂ ਪ੍ਰਾਪਰਟੀਆਂ ਗਿਣ ਲਓ, ਕਿੰਨੀਆਂ ਪ੍ਰਾਪਰਟੀਆਂ ਇਹਨਾਂ ਦੀਆਂ ਹੈਂ? ਆ ਜੋ ਐਮਐਲਏ ਨੇ ਗਿਣ ਲਓ ਇਹਨਾਂ ਦੀਆਂ, ਗਾਹਾਂ ਦੀ ਗਾਹਾਂ ਰਿਸ਼ਤੇਦਾਰਾਂ ਨੂੰ ਜ਼ਮੀਨਾਂ ਕਰਾਈ ਜਾਂਦੇ ਆ ਲੈ ਕੇ ਬੈ। ਪੰਡੋਰੀ ਕੋਲੇ ਕੀ ਸੀ? ਪੰਡੋਰੀ ਦਾ ਜਾ ਕੇ ਅੱਜ ਮਕਾਨ ਦੇਖ ਲਓ ਹੈਂ। ਸਾਡੇ ਪਿੰਡ 'ਚ ਪੰਡੋਰੀ ਦੋ ਵਾਰੀ ਗਹਿਲਾਂ ਦੇ ਵਿੱਚ ਜਾਣੀ ਇਹ ਇਲਾਕੇ ਜਿੱਤ ਗਿਆ, ਗਹਿਲਾਂ ਦੇ ਵਿੱਚ ਹਜੇ ਤਾਈਂ ਆਇਆ ਨਹੀਂ, ਇੱਕ ਦੋ ਘਰਾਂ ਦੇ ਆ ਕੇ ਮੁੜ ਜਾਂਦਾ। ਤੁਸੀਂ ਦੇਖ ਲਓ ਫਿਰ ਉਹ ਪਿੰਡ ਦਾ ਵਿੱਚ ਕੋਈ ਪੁੱਛਿਆ ਉਹਨੇ ਕਿਤੇ ਆ ਕੇ ਕੋਈ ਗ੍ਰਾਂਟ
ਆਮ ਆਦਮੀ ਪਾਰਟੀ ਨੂੰ ਤਾਂ ਗੜ੍ਹ ਕਿਹਾ ਜਾਂਦਾ ਸੀਗਾ ਜੀ, ਆਮ ਆਦਮੀ ਪਾਰਟੀ ਦਾ ਗੜ੍ਹ ਕਿਹਾ ਜਾਂਦਾ
ਦੇਖੋ ਜੀ, ਉਸ ਸਮੇਂ ਦੇ ਵਿੱਚ ਮਾਨਸਾ ਇਹਦੀ bhagwant mann ਦੀ ਜਿਹੜੀ ਸੀਗੀ ਪਹਿਲਾਂ ਦੀ ਹੱਸਣ ਵਾਲੀ ਤਮਾਸ਼ਾ ਵਾਲੀ, ਉਹ ਖੇਡ ਚੱਲ ਗਈ, ਹੁਣ ਨਹੀਂ ਚੱਲਦੀ ਜਿਹੜਾ ਇਹ ਉਦੋਂ ਇਹ ਗਾਉਣ ਜਾਣਦਾ ਸੀ, ਇਹੋ ਜਿਹਾ ਕੁਛ ਕਰਨ ਜਾਣਦਾ ਸੀ, ਉਹਦਾ ਸਿਸਟਮ ਚੱਲੀ ਗਿਆ ਤੇ ਲੋਕ ਮਗਰ ਲੱਗ ਲਏ।
ਜੀ।
ਹੁਣ ਲੋਕ ਇਹਨੂੰ ਪਰਖ ਲਿਆ ਵੀ ਇਹ ਕਿਸੇ ਕੰਮ ਦਾ ਬੰਦਾ ਹੈ ਨਹੀਂ। ਜਿਹੜਾ ਕਹਿੰਦਾ ਸੀ ਮੈਂ ਤਾਂ ਆਮ ਬੰਦਾ, ਉਹ ਹਜ਼ਾਰ ਬੰਦਾ ਸਿਕਿਉਰਿਟੀ ਲਈ ਫਿਰਦਾ ਅੱਜ।
ਉਹ ਤਾਂ ਕਹਿੰਦੇ ਜੀ ਪ੍ਰੋਟੋਕਾਲ ਆ, ਸਿਕਿਉਰਿਟੀ।
ਸਭ ਕੁਝ ਦੇਖੋ ਜੀ, ਉਹ ਕੇਸਰੀਵਾਲ ਨੂੰ ਪੰਜਾਬ ਦੀ ਸਿਕਿਉਰਿਟੀ ਦੇ ਬੈਠਾ ਹੈ, ਕੀ ਨਹੀਂ ਕਰੀ ਬਾ, ਨੁਕਸਾਨ ਤਾਂ ਉਹ ਕਿੰਨਾ ਕਰੀ ਜਾਂਦਾ। ਕੋਈ ਗਣਾਇਆ ਕੰਮ ਤਾਂ ਕੋਈ ਗਿਣਾ ਹੀ ਨਹੀਂ ਸਕਦਾ ਤਾਂ ਉਹ ਵੀ ਮੈਂ ਆਹ ਕੁਛ ਕਰਿਆ। ਕੁਛ ਕਰਿਆ ਹੋਵੇ ਤਾਂ ਗਿਣਾਵੇ ਤਾਂ ਆ ਕੇ। ਲੋਕ ਤਾਂ ਪੁੱਛਦੇ ਆ ਵੀ ਸਾਨੂੰ ਆ ਕੇ ਵੀ ਦੱਸ ਤੂੰ ਸਾਡੇ ਪਿੰਡ 'ਚ ਕੀ ਕਰਿਆ। ਕੋਈ ਦੱਸੇ ਸਹੀ, ਕਿਸੇ ਨੂੰ ਮਿਲਦਾ ਕਿਸੇ ਬੰਦੇ ਨੂੰ ਏਦਾਂ ਹੀ ਉਹ।
ਜੀ। ਨੌਜਵਾਨ ਨੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਮਾਹੌਲ ਇਸ ਵਾਰ Lok Sabha ਚੋਣਾਂ ਨੂੰ ਲੈ ਕੇ ਤੁਸੀਂ ਮਾਨ ਸਾਹਿਬ ਦੇ ਇਕੱਠ ਦੇ ਵਿੱਚ ਪਹੁੰਚੇ ਹੋ?
ਇਹ ਜੀ ਸਾਡੇ ਮੂੰਹੋਂ ਕੁਝ ਵੀ ਕਹਿਣ ਦੀ ਲੋੜ ਨਹੀਂ। ਗੱਡੀਆਂ ਦਾ ਕਾਫਲਾ ਤੁਸੀਂ ਦੇਖ ਹੀ ਲਿਆ ਹੋਊ, ਬਰਨਾਲੇ ਤੋਂ ਲੈ ਕੇ sangrur ਤੱਕ ਪੂਰੀ ਵਨ ਵੇ ਲਾਈਨ ਹੈ ਜਿਹੜੀ ਬਲੌਕ ਹੋ ਕੇ ਆਈ ਆ। ਔਰ ਮੈਂ ਆਪਦੇ ਬੰਨਿਓ ਵੀ ਔਰ ਸਾਰੇ ਸਮੁੱਚੇ ਪੰਥ ਬੰਨਿਓ, ਸਮੁੱਚੇ ਪੰਥ ਨੂੰ ਹੱਥ ਜੋੜ ਕੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਕਿਤੇ ਭੁੱਲ ਨਾ ਜਾਇਓ, ਜੂਨ 84 ਦੇ ਦਿਨ ਨੇੜੇ ਨੇ। ਸਿੰਘੋ, ਆਪਣੇ ਬਾਪ ਦੀ ਪੱਗ ਲਈ ਸੀ, ਦਾੜੀ ਪੁੱਟੀ ਸੀ, ਉਹਨੂੰ ਭੁੱਲ ਨਾ ਜਾਇਓ। ਹੁਣ ਮੌਕਾ ਆ, 5 ਸਾਲ ਨਹੀਂ ਰੋਵੋਗੇ, ਫੇਰ ਕਿਤੇ ਭੁੱਲ ਨਾ ਜਾਇਓ। ਸਰਦਾਰ simranjit singh mann ਇੱਕੋ ਇੱਕ ਇੰਟਰਨੈਸ਼ਨਲ ਸਿੱਖਾਂ ਦੇ ਜੋ ਲੀਡਰ ਨੇ, ਇਹੀ ਨੇ, ਨਿਧੜਕ ਜਰਨੈਲ ਨੇ ਸਾਡੇ।
ਇਹੀ ਲਾਸਟ ਚੋਣ ਹੈ ਪ੍ਰਧਾਨ ਸਾਹਿਬ ਦੀ, ਇਹ ਤੋਂ ਬਾਅਦ ਰਿਟਾਇਰਮੈਂਟ ਦੇਣੀ ਆ, ਕਿਤੇ ਐਤਕੀ ਪਿੱਠ ਨਾ ਲਵਾ ਦਿਓ।
ਪਰ ਵਿਰੋਧੀ ਤਾਂ ਕਹਿ ਰਹੇ ਨੇ ਕਿ ਪ੍ਰਾਪਤੀ ਗਿਣਾ ਦਿਓ ਕੋਈ। meet hayer ਕਹਿ ਰਿਹਾ ਕਿ ਇੱਕ ਵੀ ਪ੍ਰਾਪਤੀ ਗਿਣਾ ਦਿਓ, ਚਿੱਠੀਆਂ ਜ਼ਰੂਰ ਵਿਕਦੀਆਂ ਰਹੀਆਂ ਨੇ, ਇਹ ਪ੍ਰਾਪਤੀ ਹੈ ਸਭ ਤੋਂ ਵੱਡੀ।
ਦੇਖੋ ਜੀ, ਬਰਨਾਲੇ ਲਈ 56 ਕਰੋੜ ਰੁਪਏ ਦਾ ਸਪੈਸ਼ਲਿਸਟ ਹਸਪੀਟਲ ਜਿਹੜਾ ਪ੍ਰਧਾਨ ਸਾਹਿਬ ਲੈ ਕੇ ਆਏ ਨੇ, 243 ਕਰੋੜ ਰੁਪਈਆ ਤਾਰਾਂ ਦੇ ਨਵੀਨੀਕਰਨ ਲਈ ਲੈ ਕੇ ਆਏ ਨੇ ਔਰ 1.5 ਸਾਲ ਦਾ ਪੂਰਾ ਸਮਾਂ ਮਿਲਿਆ ਸੀ ਜਿਮਣੀ ਚੋਣ ਦੇ ਲਈ, ਉਹਦੇ 'ਚ 1-2 ਮਹੀਨੇ ਤੱਕ ਕਾਰਜਕਾਲ ਪ੍ਰਧਾਨ ਸਾਹਿਬ ਕੋਲੇ ਉਂਝ ਹੀ ਨਹੀਂ ਆਇਆ, ਸਵਾ ਸਾਲ ਦਾ ਸਮਾਂ ਬਚਿਆ ਸੀ। ਜਿਹੜੀ ਸਰਕਾਰੀ ਅੰਕੜਿਆਂ ਦੇ ਮੁਤਾਬਕ 1 ਸਾਲ ਦੀ ਗ੍ਰਾਂਟ ਹੈ 5 ਕਰੋੜ ਰੁਪਏ ਐਮਪੀ ਦੀ ਹੁੰਦੀ ਆ, 1.5 ਸਾਲ ਦੀ 7.5 ਕਰੋੜ ਰੁਪਈਆ ਸੀ, ਇੱਕ ਪਿੰਡ ਨੂੰ ਕੋਈ 61,000 ਰੁਪਏ ਦੇ ਤਕਰੀਬਨ ਆਇਆ ਸੀ। ਪ੍ਰਧਾਨ ਸਾਹਿਬ ਨੇ ਸਾਰੇ ਪਿੰਡਾਂ ਨੂੰ ਬਣਦਾ ਹੋਇਆ ਪੈਸਾ ਸਾਰੇ ਪਿੰਡਾਂ ਤੱਕ ਪਹੁੰਚਦਾ ਕੀਤਾ। ਸਮਾਂ ਔਰ ਪੈਸਾ ਘੱਟ ਹੋਣ ਦੇ ਕਾਰਨ ਜਿਹੜੇ ਕੰਮ ਔਰ ਪਿੰਡ ਅਧੂਰੇ ਰਹਿ ਗਏ, ਸਾਰੇ ਪਿੰਡਾਂ ਨੂੰ ਜੇਕਰ ਅਸੀਂ ਜਿੱਤਦੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਸਾਰੇ sangrur ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਪਹਿਲ ਦੇ ਆਧਾਰ ਤੇ ਉਹਨਾਂ ਕੰਮਾਂ ਨੂੰ ਅਸੀਂ ਨੇਪਰੇ ਚੜਾਵਾਂਗੇ। ਛੋਟੀਆਂ ਗੱਲਾਂ ਦਾ ਹੁਣ ਵੇਲਾ ਨਹੀਂ, ਸਾਡੀ ਹੋਂਦ ਆ ਜਿਹੜੀ ਖਤਮ ਹੋ ਜਾ ਰਹੀ ਆ। ਸਾਡੇ ਆਂਢ ਗੁਆਂਢ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਹੀ ਹਰ ਦਿਨ ਸਰਕਾਰੀ ਅੰਕੜਿਆਂ ਦੇ ਮੁਤਾਬਕ 1300 ਬੱਚਾ ਰੋਜ਼ ਬਾਹਰ ਜਾ ਰਿਹਾ। ਜਿਹੜਾ ਆਉਣ ਵਾਲਾ ਭਵਿੱਖ ਹੈ ਜਾਂ ਸਾਡਾ ਪਾਣੀ ਆ ਜਾਂ ਸਾਡੀ ਸਿੱਖੀ ਦਾ ਕਹਿਣ ਦੀ ਕੋਈ ਲੋੜ ਹੀ ਹੈ ਨਹੀਂ। ਕਿਸੇ ਦੇ ਵੀ ਸਿਰਾਂ ਤੇ ਪੱਗ, ਸਾਡੇ ਬਾਪ ਦੇ ਵਿਆਹ ਵੇਲੇ ਤਕਰੀਬਨ 100 ਦੇ ਵਿੱਚੋਂ 95% ਲੋਕਾਂ ਦੇ ਸਿਰਾਂ ਤੇ ਪੱਗਾਂ ਸੀ, ਹੁਣ 50 ਵੀ ਨਹੀਂ ਰਹੀਆਂ। ਜਦੋਂ ਨੂੰ ਅਸੀਂ ਆਪਣੇ ਬੱਚਿਆਂ ਦੇ ਵਿਆਹ ਕਰਨੇ ਆ, ਸ਼ਾਇਦ ਅਸੀਂ ਮਹਾਜਨਾਂ ਵਾਂਗੂ ਕਿਰਾਏ ਤੇ ਪੱਗਾਂ ਲੈ ਕੇ ਆਇਆ ਕਰਾਂਗੇ।
ਜੀ, ਪਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਖਾਲਿਸਤਾਨ ਦੇ ਨਾਂ ਤੇ ਜਾਂ ਸਾਡੀ ਹੋਂਦ ਦੇ ਨਾਂ ਤੇ ਵੋਟਾਂ ਤਾਂ ਲਿੱਤੀਆਂ ਜਾਂਦੀਆਂ ਨੇ ਲੋਕਾਂ ਨੂੰ ਭਾਵੁਕ ਕਰਕੇ, Lok Sabha ਦੇ ਵਿੱਚ ਜਾ ਕੇ ਇੱਕ ਵੀ ਮੁੱਦਾ ਨਹੀਂ ਚੁੱਕਿਆ ਜਾਂਦਾ। ਕਦੋਂ ਬੋਲੇ ਨੇ ਖਾਲਿਸਤਾਨ ਦੇ ਹੱਕ 'ਚ ਜਾਂ ਕਦੋਂ ਸਾਡੀ ਹੋਂਦ ਬਾਰੇ ਬੋਲੇ ਨੇ ਮਾਨ ਸਾਹਿਬ, ਇਹ ਵੀ ਕਿਹਾ ਜਾ ਰਿਹਾ ਮੀਟਿੰਗ।
ਨਹੀਂ ਜੀ, ਦੇਖੋ, ਪ੍ਰਧਾਨ ਸਾਹਿਬ ਨੂੰ 1.5 ਮਿੰਟ ਮਿਲਦਾ ਬਣਦਾ, ਉਹਦੇ ਚ 591 93 ਬੰਦੇ ਨੇ, ਇਹਨਾਂ ਨੂੰ ਬੋਲਣੀ ਹੁੰਦੇ ਰੌਲੇਬਾਜ਼ੀ ਕਰ ਦਿੰਦੇ ਨੇ। ਉਹਦੇ ਤੋਂ ਬਾਅਦ ਪ੍ਰਧਾਨ ਸਾਹਿਬ ਨੇ ਦੀਪ ਸਿੱਧੂ ਦਾ, ਬਾਈ ਦਾ, ਬਾਈ ਮੂਸੇਵਾਲਾ ਸਾਹਿਬ ਦਾ, ਅਵਤਾਰ ਸਿੰਘ ਖੰਡਾ ਜੀ ਦਾ, ਸਾਰਿਆਂ ਦਾ ਜ਼ਿਕਰ ਤਕਰੀਬਨ ਮੇਰੇ ਹਿਸਾਬ ਨਾਲ ਤਾਂ ਕੀਤਾ, ਹੋ ਸਕਦਾ ਤੁਸੀਂ ਨਾ ਦੇਖਿਆ ਹੋਵੇ।
ਨਹੀਂ, ਵਿਰੋਧੀ ਕਹਿ ਰਹੇ ਨੇ ਜੀ, ਵਿਰੋਧੀਆਂ ਦੀਆਂ ਗੱਲਾਂ ਨੇ ਇਹ ਕਹਿਣ ਦੀਆਂ।
ਦੇਖੋ ਜੀ, ਵਿਰੋਧੀਆਂ ਦਾ ਤਾਂ ਇਹੀ ਚੀਜ਼ ਆਪਾਂ ਨੂੰ ਜਿਹੜੀ ਫਿਲਾਸਫੀ ਸਮਝਾਉਣੀ ਚਾਹੁੰਦੇ ਨੇ ਉਹ ਅਸੀਂ ਆਪ ਸਮਝ ਰਹੇ ਹਾਂ। ਮਹਾਰਾਜਾ ਦਲੀਪ ਸਿੰਘ ਨੂੰ ਛੋਟੇ ਹੁੰਦੇ ਨੂੰ ਜਿੱਦਾਂ ਲੈ ਕੇ ਗਏ ਸੀ, ਉਹੀ ਜਿਹੜਾ ਫਾਰਮੂਲਾ ਅੱਜ ਵੀ ਆਪਣੀ ਸਰਕਾਰ ਔਰ ਬਾਹਰ ਦੀ ਸਰਕਾਰ ਅਪਣਾ ਰਹੀ ਹੈ। ਆਪਣੇ ਛੋਟੇ ਛੋਟੇ ਬੱਚਿਆਂ ਨੂੰ ਬਾਹਰ ਲਿਜਾ ਕੇ ਉਧਰ ਦੇ ਸਿਸਟਮ 'ਚ ਢਾਲਿਆ ਜਾ ਰਿਹਾ। ਉਹ ਆਪਣੇ ਬਜ਼ੁਰਗਾਂ ਨੂੰ ਕਦੇ ਵੀ ਸਿਆਣਨਗੇ ਨਹੀਂ। ਹੋ ਸਕਦਾ ਉਹ ਸੰਸਕਾਰ ਤੇ ਆਉਣ ਜਾਂ ਨਾ ਆਉਣ, ਨਹੀਂ ਫਿਰ ਵਾਹਣ ਵੇਚਣ ਆਉਣਗੇ। ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਆਹ ਲਾਸਟ ਮੌਕਾ ਹੈ, ਇਹ ਪੰਥ ਦੀ ਝੋਲੀ ਸੀਟ ਪਾਈ।
ਪਰ ਖਹਿਰਾ ਸਾਹਿਬ ਕਹਿੰਦੇ ਜੀ ਸਾਨੂੰ ਜਿਤਾਓ, ਜਿਹੜੀਆਂ ਗੱਲਾਂ ਮਾਨ ਸਾਹਿਬ ਨੇ ਕਰਨੀਆਂ ਨੇ ਅਸੀਂ ਜਾ ਕੇ ਪਾਰਲੀਮੈਂਟ 'ਚ ਕਰਾਂਗੇ।
ਦੇਖੋ ਜੀ, ਉਹ ਚਾਹੇ ਲੱਖ ਕਰੀ ਜਾਣ, ਅਸੀਂ ਤਾਂ ਨਹੀਂ ਕਹਿੰਦੇ ਕਰਨਗੇ। ਜਿਹੜੇ ਬੰਦਿਆਂ ਨੇ ਦਰਬਾਰ ਸਾਹਿਬ ਢਹਾਤਾ, ਬਾਕੀ ਕੁਝ ਬਚੀ ਨਹੀਂ। ਤੁਹਾਡੇ ਬਾਪ ਦੀ ਜਾਂ ਮੇਰੇ ਬਾਪ ਦੀ ਕੋਈ ਪੱਗ ਲਾਹ ਦੇ, ਅਸੀਂ ਦੱਲੇ ਹੋਵਾਂਗੇ ਜੇ ਉਸ ਚੀਜ਼ ਨੂੰ ਭੁਲਾ ਦਾਂਗੇ।
ਜੀ।
ਜੀ।
ਤੇ ਕੀ ਲੱਗ ਰਿਹਾ ਜੀ ਹੁਣ ਕਿੰਨੇ ਕੁ ਟਾਈਮ ਤੱਕ ਇੱਥੋਂ ਕਾਫਲਾ ਰਵਾਨਾ ਹੋਣਾ ਹੈ?
ਇਹ ਸਹੀ 12:15 ਵਜੇ ਦੇ ਨਾਲ ਪ੍ਰਧਾਨ ਸਾਹਿਬ ਮੱਥਾ ਟੇਕ ਕੇ ਇੱਥੋਂ sangrur ਲਈ ਚੱਲਣਗੇ। ਅਸੀਂ ਸਾਰਿਆਂ ਦੇ ਤੁਹਾਡੇ ਮਾਧਿਅਮ ਰਾਹੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਦੇਖਿਓ ਕਿਤੇ ਗਲਤੀ ਨਾ ਕਰ ਲਿਓ, 5 ਸਾਲਾਂ ਲਈ ਫੇਰ ਕਿਸਾਨ ਯੂਨੀਅਨਾਂ ਨਾਲ ਜਾਂ ਹੋਰ ਨਾਲ ਰਲ ਕੇ ਆਪਾਂ ਧਰਨੇ ਲਾਉਂਦੇ ਫਿਰੀਏ ਨਾ, ਇਹ ਗਲਤੀ ਨਾ ਕਰ ਲਿਓ ਕਦੇ ਵੀ।
ਕਿੱਡਾ ਕਾਫਲਾ ਜੀ, ਕਿੰਨਾ ਕੁ ਲੱਗਦਾ ਹੈ ਉਮੀਦ, ਕਿੰਨੇ ਕਿਲੋਮੀਟਰਾਂ ਚ ਹੋਊ?
ਦੇਖੋ ਜੀ, ਇਹ ਸਾਡੀ ਕੋਈ ਅਨੁਮਾਨ ਨਹੀਂ ਹੈਗਾ। ਸਾਡੇ ਬਰਨਾਲਾ ਦੇ ਹਲਕਾ ਇੰਚਾਰਜ ਗੁਰਪ੍ਰੀਤ ਸਿੰਘ ਬਾਈ ਖੁੱਡੀ ਜੀ 500 ਗੱਡੀਆਂ ਦਾ ਕਾਫਲਾ ਸਿਰਫ ਬਰਨਾਲੇ ਤੋਂ ਲੈ ਕੇ ਆਏ ਨੇ। ਬਰਨਾਲੇ ਤੋਂ ਲੈ ਕੇ sangrur ਤੱਕ ਲਾਈਨ ਬਲੌਕ ਸੀਗੀ, ਇਸ ਤੋਂ ਬਾਅਦ ਤਾਂ ਅਸੀਂ ਦੇਖ ਨਹੀਂ ਸਕੇ।
ਜੀ ਜੀ, ਧੰਨਵਾਦ ਜੀ। ਸੋ ਵੱਡੇ ਕਾਫਲੇ ਨੇ ਜਿਹੜੇ ਨੌਜਵਾਨ, ਬਜ਼ੁਰਗ ਅਤੇ ਬੀਬੀਆਂ ਇੱਥੇ ਪਹੁੰਚੀਆਂ ਨੇ। ਵੱਡੇ ਕਾਫਲੇ ਦੇ ਰੂਪ ਵਿੱਚ ਗੱਡੀਆਂ, ਮੋਟਰਾਂ ਤੁਹਾਨੂੰ ਦਿਖਾਈ ਦੇ ਰਹੀਆਂ ਹੋਣਗੀਆਂ। ਕੁਛ ਟਾਈਮ ਦੇ ਵਿੱਚ simranjit singh mann ਨੇ ਜਿਹੜਾ ਉਹ ਇੱਥੋਂ ਮਸਤੂਆਣਾ ਸਾਹਿਬ ਤੋਂ ਆਪਣਾ ਕਾਫਲਾ ਲੈ ਕੇ ਰਵਾਨਾ ਹੋਣਗੇ। ਅੱਜ ਨਾਮਜ਼ਦਗੀ ਫਾਰਮ ਨੇ ਜਿਹੜੇ ਉਹ ਭਰੇ ਜਾਣੇ ਨੇ, ਤੋਂ ਤੁਹਾਨੂੰ ਪਲ ਪਲ ਦੀ ਅਪਡੇਟ ਦਿੰਦੇ ਰਹਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, sangrur.